ਜਦੋਂ ਉਹਦਾ ਭਰਾ ਉੱਥੋਂ ਪੁੰਛ ਤੋਂ ਨਿਕਲਿਆ, ਥੋੜ੍ਹੀ ਅੱਗੇ ਜਾ ਕੇ ਪੰਪ 'ਤੇ ਤੇਲ ਪਵਾਉਣ ਲੱਗਿਆ। ਉਹ ਪੰਪ 'ਤੇ ਤੇਲ ਪਵਾਉਣ ਵਾਸਤੇ ਉਤਰਿਆ, ਪਾਕਿਸਤਾਨ ਵਾਲਿਆਂ ਦਾ ਗੋਲਾ ਆਇਆ ਸਿੱਧਾ ਉਹਨਾਂ ਦੀ ਗੱਡੀ ਦੇ ਕੋਲ। ਜਿਹੜਾ ਛੋਟਾ ਬੱਚਾ ਸੀ ਨਾ ਨਾਲ, ਉਹਦਾ ਤਾਂ ਅੱਧਾ ਸਿਰ ਹੀ ਚਲਾ ਗਿਆ ਬੱਚੇ ਦਾ, ਦਸ ਬਾਰਾਂ ਸਾਲ ਦਾ ਬੱਚਾ ਸੀ ਉਹ।
ਅੱਛਾ।
ਸੱਤਰ ਪਰਸੈਂਟ ਜਦੋਂ ਤੱਕ ਮੈਂ ਉੱਥੇ ਸੀ ਪਟਿਆਲੇ ਪਹੁੰਚਣ ਤੋਂ ਪਹਿਲਾਂ, ਮੈਂ ਸੱਤਰ ਪਰਸੈਂਟ ਪੁੰਛ ਖਾਲੀ ਦੇਖਿਆ, ਬਿਲਕੁਲ ਖਾਲੀ ਹੋ ਗਿਆ ਸੀ, ਬਿਲਕੁਲ ਸ਼ਾਂਤ ਹੋ ਗਏ।
ਅੱਛਾ।
ਸੱਤਰ ਪਰਸੈਂਟ ਲੋਕ ਖਾਲੀ ਕਰਕੇ ਜੰਮੂ ਚਲੇ ਗਏ, ਕੁਝ ਆਪਣੇ ਰਿਸ਼ਤੇਦਾਰੀਆਂ ਚਲੇ ਗਏ ਜਿਹੜੇ ਜੰਮੂ ਤੋਂ ਬਾਹਰ ਸੀਗੇ, ਤੇ ਸਾਰੇ ਉੱਥੋਂ ਨਿਕਲ ਗਏ ਵੀ ਆਪਣੀ ਸੇਫਟੀ ਵਾਸਤੇ।
ਹੂੰ, ਠੀਕ ਹੈ।
ਵੀ ਇੰਨਾ ਡਰ ਦਾ ਮਾਹੌਲ ਬਣ ਗਿਆ, ਇੰਨੀ ਜ਼ਿਆਦਾ ਗੋਲੀਬਾਰੀ ਹੋਣ ਲੱਗ ਗਈ ਵੀ ਹੌਲੀ ਹੌਲੀ ਸਾਰੇ ਲੋਕ ਉੱਠਣ ਲੱਗ ਗਏ ਉੱਥੇ, ਜਿਹੜੇ ਆਸੇ-ਪਾਸੇ ਘਰ ਹੈ ਉਹਨਾਂ ਦੇ ਫੋਨ ਆਉਣ ਲੱਗ ਗਏ ਸਾਡੇ ਕੋਲ ਵੀ ਐਵੇਂ ਤਾਂ ਆਵਾਜ਼ਾਂ ਆ ਰਹੀਆਂ ਨਾ।
ਹੂੰ। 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 ਹੂੰ।
ਫਿਰ ਸਾਰੇ ਆਪਣਾ, ਮੇਰੀ ਭੂਆ ਜੀ ਹੋਣੀ ਵੀ ਜਿਹੜੇ ਆਪਣੇ ਜ਼ਰੂਰੀ ਕਾਗਜ਼ ਸੀ, ਜਿਹੜੇ ਡਾਕੂਮੈਂਟ ਸੀ, ਉਹ ਸਾਰੇ ਇੱਕ ਬੈਗ 'ਚ ਇਕੱਠੇ ਕਰਨ ਲੱਗ ਗਏ ਵੀ ਸਾਨੂੰ ਹੁਣ ਇੱਥੋਂ ਨਿਕਲਣਾ ਪੈ ਸਕਦਾ, ਕਿਉਂਕਿ ਉਹਨਾਂ ਨੇ ਲੜਾਈਆਂ ਦੇਖੀਆਂ ਹੋਈਆਂ ਨੇ।
ਹੂੰ। ਹੂੰ। ਹੂੰ।
ਸੰਗ
ਉਹ ਉਹ ਜਿਹੜੀ ਰਾਤ ਸੀ ਸੱਤ ਵਾਲੀ, ਤੁਸੀਂ ਸੁੱਤੇ ਨਹੀਂ ਸਾਰੀ ਰਾਤ?
ਹਾਂ, ਸੁੱਤੇ ਨਹੀਂ ਸਾਰੀ ਰਾਤ, ਰਾਤ ਗਈ ਅਸੀਂ ਅੱਠ ਵੀ ਨਹੀਂ ਸੁੱਤੇ। ਉਸ ਤੋਂ ਬਾਅਦ ਵੀ ਜਿਹੜੀ ਉਹ ਲੜਾਈ ਲੱਗੀ ਹੈ, ਇਹ ਇੱਕ ਵਜੇ ਲੱਗੀ ਹੈ ਤਾਂ ਦੁਪਹਿਰੇ ਅਗਲੇ ਦਿਨ ਇੱਕ ਵਜੇ ਬੰਦ ਹੋਈ ਹੈ।
ਹੂੰ। ਹੂੰ।
ਰਾਤ ਇੱਕ ਵਜੇ ਲੱਗੀ ਤਾਂ ਅਗਲੇ ਦਿਨ ਦੁਪਹਿਰੇ ਇੱਕ ਵਜੇ ਬੰਦ ਹੋਈ, ਲਗਾਤਾਰ ਚੱਲਦੀ ਰਹੀ ਹੈ।
ਬਾਰਾਂ ਘੰਟੇ ਲਗਾਤਾਰ।
ਜਿਹੜਾ
ਇਹ ਰੁਕ ਰੁਕ ਕੇ ਮਤਲਬ ਆਉਂਦੀਆਂ ਸੀ ਆਵਾਜ਼ਾਂ?
ਰੁਕ ਰੁਕ ਕੇ ਆਉਂਦੀਆਂ ਸੀ। ਜਿਹੜਾ ਪਾਕਿਸਤਾਨ ਵੱਲੋਂ ਉਹਨਾਂ ਨੇ ਉੱਥੇ ਗੋਲਾਬਾਰੀ ਕੀਤੀ ਹੈ, ਉਹ ਤਿੰਨ ਵਜੇ ਤੋਂ ਬਾਅਦ ਸ਼ੁਰੂ ਹੋਈ ਹੈ। ਧਮਾਕੇ ਦੀ ਆਵਾਜ਼ ਇੰਨੀ ਜ਼ਿਆਦਾ ਆਉਂਦੀ ਸੀ ਕਿ ਜਦੋਂ ਉਹ ਚਾਲੂ ਕਰਦੇ, ਸਟਾਰਟ ਕਰਦੇ ਸੀ ਨਾ ਧਮਾਕੇ ਕਰਨੇ, ਤਾਂ ਉਹ ਸਾਨੂੰ ਪਹਿਲਾਂ ਹੀ ਇੰਨਾ ਡਰ ਪੈ ਜਾਂਦਾ, ਸਾਡੀ ਐਵੇਂ ਜ਼ਮੀਨ ਐ ਧਰਤੀ ਹਿਲਦੀ ਸੀ।
ਹੂੰ। ਤੇ ਮਨ ਦੇ ਵਿੱਚ ਪੂਰਾ ਡਰ ਪੈ ਗਿਆ।
ਪੂਰਾ ਡਰ ਪੈ ਗਿਆ ਸੀ। ਮੈਂ ਤਾਂ ਮਨ ਦੇ ਵਿੱਚ ਇਹ ਸੋਚ ਰਿਹਾ ਸੀ ਵੀ ਮੈਂ ਕਿੱਥੇ ਆ ਕੇ ਫਸ ਗਿਆ, ਵੀ ਮੈਂ ਆਪਣੇ ਉੱਥੇ ਪਟਿਆਲੇ ਰਹਿ ਲੈਂਦਾ ਤਾਂ ਵਧੀਆ ਸੀ। ਅਸੀਂ ਆਪਣੇ ਘਰਾਂ 'ਚ ਆਪੇ ਸੇਫ ਰਹਿੰਦੇ ਸੀਗੇ।
ਹੂੰ।
ਪਰ ਕਹਿੰਦੇ ਜਿਹੜੀ ਹੁਣ ਲੜਾਈ ਦੇਖ ਰਹੇ ਨਾ, ਹੁਣ ਸਾਨੂੰ ਆਪਣੀ ਜਾਨਾਂ ਨੂੰ ਖਤਰਾ ਪੈ ਗਿਆ ਵੀ ਸਾਡੇ ਜਿਹੜੇ ਬਿਲਕੁਲ ਸ਼ਹਿਰ ਦੇ ਵਿੱਚ ਗੋਲੇ ਗਿਰ ਰਹੇ ਨੇ, ਵੀ ਸਾਡੇ ਘਰਾਂ 'ਤੇ ਕਦੀ ਐਵੇਂ ਨਹੀਂ ਹੋਇਆ।
ਹੂੰ। ਗੁਰਦੁਆਰੇ ਦੇ ਗ੍ਰੰਥੀ ਸਾਹਿਬ, ਉਹਨਾਂ ਦੀ ਡੈਥ ਹੋ ਗਈ, ਉਹ ਵਾਕਿਆ ਦੱਸੋ, ਤੁਹਾਡੀ ਅੱਖਾਂ ਦੇ ਸਾਹਮਣੇ ਹੀ ਹੋਇਆ?
ਤਾਂ ਉਹ ਗੁਰਦੁਆਰਾ ਸਾਹਿਬ 'ਤੇ ਜਦੋਂ ਅਟੈਕ ਹੋਇਆ ਤਾਂ ਉਹ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਘਰ ਸੀ, ਉਸ ਘਰ ਨੂੰ ਨੁਕਸਾਨ ਜ਼ਿਆਦਾ ਹੋਇਆ।
ਹੂੰ।
ਉਹ ਘਰ ਦੀ ਛੱਤ ਗਿਰ ਗਈ, ਉਹਦੇ ਵਿੱਚ ਪਿਓ ਪੁੱਤਰ ਦੋ ਬੰਦੇ ਸੀਗੇ, ਅਤੇ ਜਦੋਂ ਗੋਲਾ ਗਿਰਿਆ ਘਰ ਦੇ ਉੱਪਰ ਤਾਂ ਉਹ ਜਿਹੜੇ ਘਰ ਦੇ ਵਿੱਚ ਬੰਦੇ ਸੀ ਉਹ ਸੇਫ ਰਹਿ ਗਏ, ਉਹਨਾਂ ਦਾ ਬਚਾਅ ਹੋ ਗਿਆ, ਜਦ ਕਿ ਉਹ ਸਾਰੀ ਛੱਤ ਗਿਰ ਗਈ, ਸਾਰਾ ਕੁਝ ਗਿਰ ਗਿਆ।
ਹੂੰ। ਹੂੰ, ਠੀਕ ਹੈ। ਹੂੰ। ਠੀਕ ਹੈ।
ਪਰ ਜਿਹੜੇ ਭਾਈ ਜੀ ਬਾਹਰ ਖੜ੍ਹੇ ਸੀ ਉਹਨਾਂ ਦੀ ਡੈਥ ਹੋ ਗਈ। ਪਰ ਉਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਇਹ ਕੀਤੀ ਸੀ ਵੀ ਅਸੀਂ ਇਹ ਗੁਰਦੁਆਰਾ ਸਾਹਿਬ 'ਤੇ ਅਟੈਕ ਕਰਨਾ।
ਅੱਛਾ।
ਹਾਂਜੀ, ਉਹਨਾਂ ਵੱਲੋਂ ਕੋਸ਼ਿਸ਼ ਇਹ ਸੀ ਕਿਉਂਕਿ
ਨਹੀਂ, ਉੱਧਰੋਂ ਤੁਹਾਨੂੰ ਪਾਕਿਸਤਾਨ ਦੇ ਰੇਂਜਰ ਦਿਖਦੇ ਸੀ ਜਿੱਥੋਂ ਤੁਸੀਂ ਤੁਹਾਡਾ ਘਰ ਹੈ?
ਹਾਂਜੀ ਹਾਂਜੀ ਜੀ ਬਿਲਕੁਲ ਪਤਾ ਲੱਗਦਾ ਸੀ।
S M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਿੰਘ ਚੱਢਾ ਸਵਾਗਤ ਕਰਦਾ। ਪਿਛਲੇ ਦਿਨੀ ਭਾਰਤ ਤੇ ਪਾਕਿਸਤਾਨ ਦਰਮਿਆਨ ਜਿਹੜੀ ਜੰਗ ਛਿੜੀ ਤਾਂ ਸਭ ਤੋਂ ਵੱਧ ਜਿਹੜਾ ਨੁਕਸਾਨ ਹੈ ਪੁੰਛ ਏਰੀਏ ਦੇ ਵਿੱਚ ਹੋਇਆ, ਕਿਉਂਕਿ ਜਿਹੜੀ ਸ਼ੈਲਿੰਗ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਵੀ ਹੋਈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਿਹੜਾ ਉੱਥੇ ਕਹੀਏ ਕਿ ਸ਼ੈਲਿੰਗ ਹੋਈ, ਪਾਕਿਸਤਾਨ ਵੱਲੋਂ ਜਿਹੜੀਆਂ ਮਿਜ਼ਾਈਲਾਂ ਦਾਗੀਆਂ ਗਈਆਂ ਸੀ, ਉਸ ਦੇ ਨਾਲ ਸਭ ਤੋਂ ਵੱਧ ਜਿਹੜਾ ਨੁਕਸਾਨ ਹੈ ਉਹ ਪੁੰਛ ਇਲਾਕੇ ਦਾ ਹੋਇਆ, ਕਿਉਂਕਿ ਭਾਰਤ ਪਾਕ ਸੀਮਾ ਤੇ ਮੌਜੂਦ ਹੈ ਔਰ ਜਿਹੜੀ ਭਾਰਤ ਪਾਕ ਦੀ ਸੀਮਾ ਉਸ ਦੇ ਬਿਲਕੁਲ ਨਜ਼ਦੀਕ ਜਿਹੜਾ ਪੁੰਛ ਦਾ ਇਲਾਕਾ ਹੈ ਔਰ ਉੱਥੇ ਜਿਹੜੀ ਕਹਿ ਲਈਏ ਵੀ ਜ਼ਿਆਦਾਤਰ ਜਿਹੜਾ ਬਿਰਾਦਰੀ ਹੈ ਉਹ ਸਰਦਾਰ ਬਰਾਦਰੀ ਹੈ, ਕਿਉਂਕਿ ਗੁਰਦੁਆਰਾ ਸਾਹਿਬ ਹੈ ਔਰ ਆਸ-ਪਾਸ ਦਾ ਜਿਹੜਾ ਪੂਰਾ ਪਿੰਡ ਹੈ ਉਹ ਸਰਦਾਰ ਘਰ ਨੇ ਔਰ ਉੱਥੋਂ ਦੇ ਹੀ ਵਸਨੀਕ ਸਾਡੇ ਨਾਲ ਸੰਦੀਪ ਸਿੰਘ ਮੌਜੂਦ ਨੇ। ਹਾਲਾਂਕਿ ਇਹ ਪਟਿਆਲਾ ਸ਼ਿਫਟ ਹੋ ਗਏ ਨੇ, ਪਰ ਉਨੀ ਦਿਨੀ ਇਹ ਪੁੰਛ ਦੇ ਵਿੱਚ ਸੀ। ਸਾਰੀ ਗੱਲਬਾਤ ਕਰਦੇ ਹਾਂ। ਸੰਦੀਪ ਜੀ, ਪਹਿਲਾਂ ਬਹੁਤ ਬਹੁਤ ਸਵਾਗਤ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੱਥੇ ਇੰਟਰਵਿਊ ਵਾਸਤੇ ਬੁਲਾਇਆ।
ਸੰਦੀਪ ਜੀ, ਗੱਲਬਾਤ ਸਾਰੀ ਆਪਾਂ ਪੁੰਛ ਦੀ ਕਰਾਂਗੇ, ਥੋੜ੍ਹਾ ਜਿਹਾ ਕੰਫਰਟੇਬਲ ਹੋ ਜਾਓ, ਕੋਈ ਗੱਲ ਨਹੀਂ, ਕਿਉਂਕਿ ਆਪਾਂ ਗੱਲਾਂ ਬਾਤਾਂ ਮਾਰਨੀਆਂ, ਕੋਈ ਆਪਾਂ ਤੁਹਾਡੀ ਇੰਟਰਵਿਊ ਲਈ ਨਹੀਂ ਜ਼ਿਆਦਾ ਉਹ ਕਰਨਾ।
ਜੀ। ਜੀ, ਠੀਕ ਹੈ।
ਆਖਰ ਪਹਿਲਾਂ ਤਾਂ ਇਹ ਦੱਸੋ ਵੀ ਪੁੰਛ ਜਾਣ ਦਾ ਸਬੱਬ ਕਿਵੇਂ ਬਣਿਆ ਔਰ ਕਿੰਨੇ ਸਾਲਾਂ ਤੋਂ ਤੁਸੀਂ ਉੱਥੇ ਰਹਿ ਰਹੇ ਹੋ?
ਪੁੰਛ ਬੇਸਿਕਲੀ ਅਸੀਂ, ਸਾਡਾ ਜਿਹੜਾ ਪਿਛੋਕੜ ਹੈ ਪੁੰਛ ਹੀ ਹੈ।
ਹੂੰ
ਅਸੀਂ ਬਹੁਤ ਟਾਈਮ ਤੋਂ ਉੱਥੇ ਆਉਂਦੇ ਜਾਂਦੇ ਰਹਿੰਦੇ ਹਾਂ। ਸਾਡਾ ਉੱਥੇ ਆਪਦਾ ਘਰ ਵੀ ਹੈਗਾ ਅਤੇ ਮੇਰੇ ਦਾਦਕਾ ਪਰਿਵਾਰ ਹੈ ਜਿਹੜਾ ਸਾਰਾ ਉਹ ਪੁੰਛ ਦਾ ਹੀ ਹੈ।
ਹੂੰ
ਅਤੇ ਹੁਣ ਮੈਂ ਕਿਸੇ ਆਪਦਾ ਕੰਮ ਦੇ ਪ੍ਰਾਪਰਟੀ ਦੇ ਸਿਲਸਿਲੇ ਦੇ ਵਿੱਚ ਉੱਥੇ ਮੈਂ ਗਿਆ ਸੀ, ਤਾਂ ਮੈਨੂੰ ਨਹੀਂ ਪਤਾ ਸੀ ਵੀ ਉੱਥੇ ਐਵੇਂ ਦਾ ਮਾਹੌਲ ਹੈ ਕੋਈ।
ਠੀਕ ਹੈ। ਹੂੰ ਠੀਕ ਹੈ।
ਤਾਂ ਮੈਂ ਨੋਰਮਲੀ ਉੱਥੇ ਗਿਆ ਸੀ, ਤਾਂ ਬਸ ਥੋੜ੍ਹੇ ਦਿਨਾਂ ਬਾਅਦ ਹੀ ਉੱਥੇ ਇਹ ਚੀਜ਼ ਮੈਨੂੰ ਸੁਣਨ ਨੂੰ ਮਿਲੀ ਵੀ ਇਹ ਚੀਜ਼ ਹੋਣੀ ਆ, ਪਰ ਫਿਰ ਵੀ ਉੱਥੇ ਕੋਈ ਡਰ ਦਾ ਐਵੇਂ ਦਾ ਮਾਹੌਲ ਨਹੀਂ ਸੀਗਾ।
ਹੂੰ ਅੱਛਾ, ਜਦੋਂ ਪਹਿਲੇ ਦਿਨਾਂ ਦੇ ਵਿੱਚ ਸੀ ਤੁਸੀਂ?
ਅਤੇ ਜਦੋਂ ਮੈਂ ਪਹਿਲੇ ਦਿਨਾਂ ਦੇ ਵਿੱਚ ਗਿਆ ਤਾਂ ਮੈਨੂੰ ਚਾਰ ਪੰਜ ਸੱਤ ਦਿਨ ਹੋ ਗਏ ਸੀ ਮੈਂ ਉੱਥੇ ਰਹਿ ਰਿਹਾ ਸੀਗਾ, ਤਾਂ ਸਾਰਾ ਕੁਝ ਉੱਥੇ ਨੋਰਮਲ ਸੀ।
ਹੂੰ ਕਹਿੰਦੇ ਮੈਚ ਮੂਚ ਦਾ ਵੀ ਕੋਈ ਖੇਡਣ ਗਏ ਸੀ ਤੁਸੀਂ?
ਪਰ ਅਚਾਨਕ ਹੀ ਇੱਕ ਦਿਨ, ਹਾਂਜੀ ਹਾਂਜੀ, ਉਹ ਮੈਚ ਮੇਰੇ ਚਾਚਾ ਜੀ ਦਾ ਬੇਟਾ ਉਹ ਕ੍ਰਿਕਟ ਖੇਡਦਾ ਅਤੇ ਉਹ ਵੀ ਮੇਰੇ ਨਾਲ ਸੀ।
ਹੂੰ
ਤਾਂ ਉੱਥੇ ਫਿਰ ਪੁੰਛ ਵਾਲਿਆਂ ਨੇ ਸਾਨੂੰ ਕਹਿ ਤਾ ਵੀ ਇੱਥੇ ਟੂਰਨਾਮੈਂਟ ਹੈ, ਵੀ ਤੁਸੀਂ ਸਾਡੇ ਨਾਲ ਵੀ ਖੇਡੋਗੇ।
ਹੂੰ
ਫਿਰ ਅਸੀਂ ਉੱਥੇ ਮੈਚ ਵੀ ਖੇਡੇ ਅਤੇ ਉਹ ਲੜਾਈ ਤੋਂ ਇੱਕ ਦਿਨ ਪਹਿਲਾਂ ਸਾਡਾ ਮੈਚ ਜਿਹੜਾ ਉੱਥੇ ਫਾਈਨਲ ਅਸੀਂ ਉੱਥੇ ਜਿੱਤ ਕੇ ਆਏ ਹਾਂ।
ਹੂੰ ਠੀਕ ਹੈ। ਓਕੇ,
ਮੈਚ ਅਸੀਂ ਖੇਡਿਆ ਅਤੇ ਉਹ ਮੈਚ ਅਸੀਂ ਜਿੱਤੇ ਹਾਂ ਉੱਥੇ।
ਪੁੰਛ ਵੱਲੋਂ।
ਹਾਂਜੀ, ਪੁੰਛ ਵੱਲੋਂ, ਪੁੰਛ ਵੱਲੋਂ ਖੇਡੇ ਸੀਗੇ।
ਇਹ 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 ਮੈਨੂੰ ਦੱਸੋ ਕਿ ਮਾੜਾ ਜਿਹਾ ਪੁੰਛ ਦਾ ਕਿੰਨਾ ਕੁ ਇਲਾਕਾ ਹੈ, ਕਿੰਨੀ ਕੁ ਜਿਹੜੀ ਉੱਥੇ ਲੋਕ ਰਹਿੰਦੇ ਨੇ, ਕਿੰਨੀ ਕੁ ਜਨਸੰਖਿਆ ਹੈ?
ਕੋਈ ਜ਼ਿਆਦਾ ਜਨਸੰਖਿਆ ਨਹੀਂ ਹੈਗੀ, ਛੋਟਾ ਜਿਹਾ ਇਲਾਕਾ ਹੈ, ਪਰ ਉੱਥੇ ਜ਼ਿਆਦਾ ਸਾਰੇ ਗੁਰਸਿੱਖ ਭਰਾ ਰਹਿੰਦੇ ਨੇ।
ਹੂੰ
ਉੱਥੇ ਕੋਈ ਕਿਸੇ ਦੇ ਦਾੜ੍ਹੀ ਨਹੀਂ ਕੱਟੀ, ਪੂਰੇ ਗੁਰਸਿੱਖ ਨੇ, ਅੰਮ੍ਰਿਤ ਛਕੇ ਹੋਏ ਨੇ, ਬਾਣੀਆਂ ਪੜ੍ਹਨ ਵਾਲੇ ਨੇ।
ਕਿੰਨਾ ਪਰਿਵਾਰ ਹੋਣੇ ਸਿੱਖਾਂ ਦੇ?
ਸਿੱਖਾਂ ਦੇ ਪਰਿਵਾਰ ਉੱਥੇ ਹੈਗਾ ਹਜ਼ਾਰ ਦੇ ਕਰੀਬ ਘਰ ਉੱਥੇ ਹੈਗੇ ਨੇ।
ਅੱਛਾ, ਜਿਨ੍ਹਾਂ 'ਚੋਂ ਤੁਹਾਡੇ ਜਿਹੜੀ ਬਰਾਦਰੀ ਉਹ ਵੀ ਉੱਥੇ ਰਹਿੰਦੀ ਹੈ।
ਹਾਂਜੀ ਹਾਂਜੀ, ਉੱਥੇ ਰਹਿੰਦੀ ਹੈ। ਹਾਂਜੀ,
ਕਿੰਨੇ ਤੁਹਾਡੇ ਕਿੰਨੇ ਚਾਚੇ ਤਾਏ ਜਾਂ ਦਾਦੇ ਦਾਦਾ ਜਿਹੜੇ ਸੀਗੇ ਉਹ?
ਮੇਰੇ ਸਾਡੇ ਆਪਣੇ ਦਸ ਬਾਰਾਂ ਘਰ ਹੈਗੇ ਨੇ ਉੱਥੇ ਚਾਚੇ ਤਾਇਆਂ ਦੇ। ਹਾਂਜੀ ਹਾਂਜੀ ਹਾਂਜੀ, ਪੁੰਛ ਦੇ ਵਿੱਚ।
ਅੱਛਾ, ਪੁੰਛ ਦੇ ਵਿੱਚ। ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਪੁੰਛ ਦਾ, ਉਹ ਪੁੰਛ ਦੇ ਸੈਂਟਰ 'ਚ ਹੈ?
ਹਾਂਜੀ, ਉਹ ਸੈਂਟਰ ਦੇ ਵਿੱਚ ਹੈ।
ਤੇ ਆਖਰ ਜਿਹੜਾ ਇੱਕ ਦਿਨ ਪਹਿਲਾਂ ਤੁਸੀਂ ਮੈਚ ਜਿੱਤ ਗਏ, ਮੈਚ ਜਿੱਤ ਕੇ ਪਾਰਟੀ ਪੂਟੀ ਕੀਤੀ ਹੋਣੀ, ਉਸ ਤੋਂ ਬਾਅਦ ਕੀ ਮਾਹੌਲ ਬਣਿਆ ਜਿਹੜਾ ਸੱਤ ਤਰੀਕ ਨੂੰ ਪਹਿਲੀ ਜਿਹੜੀ ਸ਼ੀਲਿੰਗ ਹੋਈ ਹੈ?
ਜੀ ਜੀ। ਬਸ ਅਸੀਂ ਜੀ ਬਸ ਅਸੀਂ ਮੈਚ ਛੇ ਤਰੀਕ ਨੂੰ ਜਿੱਤੇ ਹਾਂ ਅਸੀਂ ਲਾਸਟ, ਅਤੇ ਉਸ ਤੋਂ ਬਾਅਦ ਸਾਡਾ ਵਾਪਸ ਪਟਿਆਲੇ ਆਉਣ ਦਾ ਇਰਾਦਾ ਬਣਿਆ ਵੀ ਚਲੋ ਅਸੀਂ ਹੁਣ ਚੱਲਦੇ ਹਾਂ।
ਹੂੰ ਚੱਲਦੇ ਆ।
ਅਤੇ ਫਿਰ ਉਹ ਦੋਸਤਾਂ ਨੇ ਜਿਹੜੇ ਫਰੈਂਡ ਸੀਗੇ ਉੱਥੇ ਜਿਨ੍ਹਾਂ ਨਾਲ ਮੈਚ ਮੂਚ ਖੇਡੇ ਆ ਨਾ, ਉਹਨਾਂ ਨੇ ਕਿਹਾ ਵੀ ਮੈਚ ਜਿੱਤੇ ਆ, ਵੀ ਨਹੀਂ ਪਾਰਟੀ ਵਗੈਰਾ ਕਰਨੀ ਹੈ, ਵੀ ਤੁਸੀਂ ਅੱਜ ਰੁਕ ਜਾਓ ਇੱਥੇ।
ਹੂੰ ਹੂੰ ਰੁਕ ਜਾਓ।
ਅਤੇ ਅਸੀਂ ਫਿਰ ਉੱਥੇ ਰੁਕ ਗਏ।
ਹੂੰ
ਉਹ ਰੁਕੇ, ਫਿਰ ਅਗਲੇ ਦਿਨ ਸੀ, ਅਸੀਂ ਕਿਹਾ ਚੱਲ ਅਗਲੇ ਦਿਨ ਚਲੇ ਜਾਵਾਂਗੇ ਰਾਤ ਨੂੰ ਪਾਰਟੀ ਵਗੈਰਾ ਕਰਕੇ।
ਹੂੰ ਹੂੰ
ਪਰ ਅਗਲੇ ਦਿਨ ਰਾਤ ਦੇ ਇੱਕ ਵਜੇ ਦਾ ਟਾਈਮ ਸੀ, ਸੱਤ ਤਰੀਕ, ਜਦੋਂ ਅਗਲੇ ਦਿਨ ਚੜ੍ਹੀ, ਰਾਤੀ ਇੱਕ ਵਜੇ ਨਾ ਮੈਨੂੰ ਅਚਾਨਕ ਹੀ ਆਵਾਜ਼ ਆਈ ਅਤੇ ਮੈਂ ਜਾਗ ਹਾਂਜੀ, ਉਸ ਦਿਨ ਉਸ ਤੋਂ ਪਹਿਲਾਂ ਇੱਕ ਦਿਨ ਪਹਿਲਾਂ ਮੌਕ ਡਰਿਲ ਅਨਾਉਂਸ ਹੋਇਆ ਸੀ ਵੀ ਬੱਚਿਆਂ ਨੂੰ ਸਕੂਲ ਭੇਜਿਓ ਤਾਂ ਉਹਨਾਂ ਨੂੰ ਦੱਸਿਆ ਜਾਏਗਾ ਜੇ ਲੜਾਈ ਲੱਗਦੀ ਤਾਂ ਐਵੇਂ ਹੋਏਗਾ।
ਹੂੰ ਹੂੰ ਉਸ ਤੋਂ ਪਹਿਲਾਂ ਮੌਕ ਡਰਿਲ ਦਾ ਵੀ ਕਹਿੰਦੇ ਵੀ ਉੱਥੇ ਅਨਾਉਂਸ ਹੋਇਆ, ਤੁਸੀਂ ਦੱਸ ਰਹੇ ਸੀ। ਹੂੰ
ਤਾਂ ਉੱਥੋਂ ਕੋਈ ਡਰ ਦਾ ਮਾਹੌਲ ਨਹੀਂ ਸੀ, ਸਾਰੇ ਨੋਰਮਲ ਸੀਗੇ ਜੀ।
ਹੂੰ ਨਾਰਮਲ ਸੀ।
ਅਤੇ ਜਦੋਂ ਅਗਲੇ ਦਿਨ ਸੱਤ ਤਰੀਕ ਰਾਤੀ ਮੈਂ ਜਾਗ ਰਿਹਾ ਸੀ, ਇੱਕ ਵਜੇ ਦਾ ਟਾਈਮ ਸੀ, ਤਾਂ ਮੈਨੂੰ ਇੱਕੋ ਦਮ ਅਚਾਨਕ ਆਵਾਜ਼ ਆਈ ਗੋਲਾਬਾਰੀ ਦੀ, ਹੈ ਨਾ।
ਹੂੰ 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 ਹੂੰ
ਤਾਂ ਮੈਂ ਸੋਚਿਆ ਵੀ ਸ਼ਾਇਦ ਟ੍ਰੇਨਿੰਗ ਵਗੈਰਾ ਕਰ ਰਹੇ ਹੋਣਗੇ, ਵੀ ਇੱਦਾਂ ਨੋਰਮਲ ਹੋਏਗਾ। ਤਾਂ ਥੋੜ੍ਹੀ ਦੇਰ ਬਾਅਦ ਮੈਨੂੰ ਫੇਰ ਆਵਾਜ਼ ਆਈ।
ਤੁਸੀਂ ਨਾਲ ਦੇ ਨੂੰ ਦੱਸਿਆ ਕਿਸੇ ਨੂੰ ਘਰ ਦੇ ਵਿੱਚ?
ਮੈਂ ਕਿਸੇ ਨੂੰ ਨਹੀਂ ਦੱਸਿਆ ਕਿਉਂਕਿ ਮੈਨੂੰ ਇਹ ਸੀ ਟ੍ਰੇਨਿੰਗ ਹੋਏਗੀ। ਫਿਰ ਜਦੋਂ ਮੈਨੂੰ ਇੱਕੋ ਦਮ ਆਵਾਜ਼ਾਂ ਆਈਆਂ ਨਾ ਇਕੱਠੀਆਂ, ਪੰਜ ਵਾਰੀ ਦਸ ਵਾਰੀ ਇੱਦਾਂ ਚੱਲਣੀ ਸ਼ੁਰੂ ਹੋ ਗਈ।
ਹੂੰ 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 ਹੂੰ
ਫਿਰ ਮੈਂ ਆਪਦੇ ਭੂਆ ਜੀ ਨੂੰ ਉਠਾਇਆ, ਉਹ ਬਜ਼ੁਰਗ ਨੇ, ਮੈਂ ਉਹਨਾਂ ਨੂੰ ਉਠਾਇਆ। ਮੇਰੀ ਭੂਆ ਜੀ ਉੱਥੇ ਰਹਿੰਦੇ ਨੇ ਬੇਸਿਕਲੀ, ਇਹ ਲੜਾਈਆਂ ਉਹਨਾਂ ਨੇ ਪਹਿਲਾਂ ਇਸ ਤੋਂ ਪਹਿਲਾਂ ਤਿੰਨ ਵਾਰੀ ਹੋਈ ਦੇਖ ਚੁੱਕੇ ਨੇ।
ਦੇਖੀਏ ਤਾਂ ਪੈਂਹਠ ਵਾਲੀ, ਇਕਹੱਤਰ ਵਾਲੀ, ਨੜਿਨਵੇਂ ਵਾਲੀ।
ਹਾਂਜੀ ਹਾਂਜੀ ਜੀ, ਉਹ ਸਾਰੀਆਂ ਉਹਨਾਂ ਨੇ ਦੇਖੀਆਂ ਨੇ।
ਹੂੰ
ਅਤੇ ਉਹਨਾਂ ਨੂੰ ਮੈਂ ਉਠਾਇਆ। ਜਦੋਂ ਮੈਂ ਭੂਆ ਜੀ ਬਾਹਰ ਆਏ ਤਾਂ ਉਹਨਾਂ ਨੇ ਦੇਖਿਆ, ਤਾਂ ਉਹਨਾਂ ਨੇ ਭੱਜ ਕੇ ਅੰਦਰ ਆ ਕੇ ਮੈਨੂੰ ਕਹਿੰਦੇ ਵੀ ਲਾਈਟਾਂ ਬੰਦ ਕਰ ਦਿਓ, ਹਨੇਰਾ ਕਰ ਦਿਓ, ਵੀ ਇਹ ਲੜਾਈ ਲੱਗ ਗਈ।
ਹੂੰ ਹੂੰ
ਕਿਉਂਕਿ ਉੱਥੇ ਰਹਿੰਦੇ ਉਹਨਾਂ ਨੂੰ ਇਹ ਚੀਜ਼ ਪਤਾ, ਮੈਂ ਪਹਿਲੀ ਵਾਰੀ ਮੈਂ ਦੇਖੀ ਇਹ ਚੀਜ਼।
ਹੂੰ
ਤਾਂ ਉਹਨਾਂ ਨੇ ਜਦੋਂ ਦੇਖਿਆ ਲੜਾਈ ਚੱਲਦੀ ਹੈ ਤਾਂ ਉਹ ਕਹਿੰਦੇ ਬੰਦ ਕਰ ਦਿਓ, ਅਸੀਂ ਹਨੇਰਾ ਕਰ ਲਿਆ ਸਾਰਾ, ਲਾਈਟਾਂ ਬੰਦ ਕਰਤੀਆਂ।
ਹੂੰ ਹੂੰ ਹੂੰ
ਤਾਂ ਬਸ ਉਨੀ ਦੇਰ 'ਚ ਵੀ ਤੁਹਾਨੂੰ ਦੱਸ ਨਹੀਂ ਸਕਦਾ ਵੀ ਇੰਨਾ ਡਰ ਦਾ ਮਾਹੌਲ ਬਣ ਗਿਆ, ਇੰਨੀ ਜ਼ਿਆਦਾ ਗੋਲੀਬਾਰੀ ਹੋਣ ਲੱਗ ਗਈ ਵੀ ਹੌਲੀ ਹੌਲੀ ਸਾਰੇ ਲੋਕ ਉੱਠਣ ਲੱਗ ਗਏ ਉੱਥੇ, ਜਿਹੜੇ ਆਸੇ ਪਾਸੇ ਘਰ ਹੈ ਉਹਨਾਂ ਦੇ ਫੋਨ ਆਉਣ ਲੱਗ ਗਏ ਸਾਡੇ ਕੋਲ ਵੀ ਐਵੇਂ ਤਾਂ ਆਵਾਜ਼ਾਂ ਆ ਰਹੀਆਂ ਨਾ।
ਹੂੰ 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 ਹੂੰ
ਫਿਰ ਸਾਰੇ ਆਪਣਾ, ਮੇਰੀ ਭੂਆ ਜੀ ਹੋਣੀ ਵੀ ਜਿਹੜੇ ਆਪਣੇ ਜ਼ਰੂਰੀ ਕਾਗਜ਼ ਸੀ, ਜਿਹੜੇ ਡਾਕੂਮੈਂਟ ਸੀ, ਉਹ ਸਾਰੇ ਇੱਕ ਬੈਗ 'ਚ ਇਕੱਠੇ ਕਰਨ ਲੱਗ ਗਏ ਵੀ ਸਾਨੂੰ ਹੁਣ ਇੱਥੋਂ ਨਿਕਲਣਾ ਪੈ ਸਕਦਾ, ਕਿਉਂਕਿ ਉਹਨਾਂ ਨੇ ਲੜਾਈਆਂ ਦੇਖੀਆਂ ਹੋਈਆਂ ਨੇ।
ਹੂੰ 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 ਹੂੰ
ਅਤੇ ਫਿਰ ਹੌਲੀ ਹੌਲੀ ਉਹ ਗੁਆਂਢੀ ਵੀ ਸਾਰੇ ਤਿਆਰੀ ਕਰਨ ਲੱਗ ਗਏ।
ਹੂੰ
ਅਤੇ ਫਿਰ ਦੇਖੋ ਦੇਖੀ ਇੰਨਾ ਡਰ ਦਾ ਮਾਹੌਲ ਬਣ ਗਿਆ। ਇਹ ਜੰਗ
ਉਹ ਉਹ ਜਿਹੜੀ ਰਾਤ ਸੀ ਸੱਤ ਵਾਲੀ, ਤੁਸੀਂ ਸੁੱਤੇ ਨਹੀਂ ਸਾਰੀ ਰਾਤ?
ਹਾਂ ਸੁੱਤੇ ਨਹੀਂ ਸਾਰੀ ਰਾਤ, ਸੱਤ ਕੀ ਅਸੀਂ ਅੱਠ ਵੀ ਨਹੀਂ ਸੁੱਤੇ। ਉਸ ਤੋਂ ਬਾਅਦ ਵੀ ਜਿਹੜੀ ਉਹ ਲੜਾਈ ਲੱਗੀ ਹੈ, ਇਹ ਇੱਕ ਵਜੇ ਲੱਗੀ ਹੈ ਤਾਂ ਦੁਪਹਿਰੇ ਅਗਲੇ ਦਿਨ ਇੱਕ ਵਜੇ ਬੰਦ ਹੋਈ ਹੈ।
ਹੂੰ ਹੂੰ
ਰਾਤ ਇੱਕ ਵਜੇ ਲੱਗੀ ਤਾਂ ਅਗਲੇ ਦਿਨ ਦੁਪਹਿਰੇ ਇੱਕ ਵਜੇ ਬੰਦ ਹੋਈ ਹੈ, ਲਗਾਤਾਰ ਚੱਲਦੀ ਰਹੀ ਹੈ।
ਬਾਰਾਂ ਘੰਟੇ ਲਗਾਤਾਰ ਇਹ ਰੁਕ ਰੁਕ ਕੇ ਮਤਲਬ ਆਉਂਦੀਆਂ ਸੀ ਆਵਾਜ਼ਾਂ
ਜਿਹੜਾ ਰੁਕ ਰੁਕ ਕੇ ਆਉਂਦੀਆਂ ਸੀ। ਜਿਹੜਾ ਪਾਕਿਸਤਾਨ ਵੱਲੋਂ ਉਹਨਾਂ ਨੇ ਉੱਥੇ ਗੋਲਾਬਾਰੀ ਕੀਤੀ ਹੈ, ਉਹ ਤਿੰਨ ਵਜੇ ਤੋਂ ਬਾਅਦ ਸ਼ੁਰੂ ਹੋਈ ਹੈ।
ਸਵੇਰੇ?
ਹਾਂਜੀ, ਉਹਨਾਂ ਆਪਣੇ ਵਾਲਿਆਂ ਨੇ ਇੱਕ ਵਜੇ ਸ਼ੁਰੂ ਕੀਤੀ ਹੈ, ਉਹਨਾਂ ਵੱਲੋਂ ਤਿੰਨ ਵਜੇ ਤੋਂ ਬਾਅਦ ਸ਼ੁਰੂ ਹੋਈ ਹੈ।
ਅੱਛਾ। ਹੂੰ ਠੀਕ ਹੈ।
ਉਹ ਤਿੰਨ ਵਜੇ ਤੋਂ ਬਾਅਦ ਜਦੋਂ ਉੱਧਰੋਂ ਸ਼ੁਰੂ ਹੋਈ, ਫਿਰ ਡਰ ਦਾ ਮਾਹੌਲ ਹੋਰ ਬਣ ਗਿਆ ਅਤੇ ਉਹ ਜਦੋਂ ਸਾਡੇ ਘਰ ਵੱਲ ਮਿਸਾਈਲਾਂ ਆਉਂਦੀਆਂ ਸੀ ਤਾਂ ਸਾਨੂੰ ਹੋਰ ਡਰ ਪੈ ਗਿਆ।
ਹੂੰ ਹੂੰ
ਫਿਰ ਜਿਹੜੇ ਸਾਡੇ ਉੱਥੇ ਕੁਛ ਘਰ ਬਣੇ ਹੋਏ ਸੀ ਜਿਹੜੀ ਡਬਲ ਸਟੋਰੀ, ਉੱਥੇ ਡਬਲ ਸਟੋਰੀ ਘਰ ਬਹੁਤ ਘੱਟ ਬਣੇ ਹੋਏ ਆ, ਜ਼ਿਆਦਾਤਰ ਉੱਥੇ ਘਰ ਕੱਚੇ ਨੇ, ਨੀਵੇਂ ਨੇ ਜਾਂ ਪਹਾੜਾਂ ਦੇ ਉੱਪਰ ਬਣੇ ਹੋਏ ਨੇ।
ਹੂੰ ਠੀਕ ਹੈ। ਹੂੰ ਹੂੰ
ਅਤੇ ਜਿਹੜੇ ਡਬਲ ਸਟੋਰੀ ਘਰ ਸੀ, ਕੁਛ ਸਾਡੇ ਰਿਲੇਟਿਵ ਸੀਗੇ ਉੱਥੇ, ਤਾਂ ਅਸੀਂ ਉਹਨਾਂ ਦੇ ਘਰ ਸ਼ਿਫਟ ਹੋ ਗਏ।
ਹੂੰ
ਉਹ ਕਹਿੰਦੇ ਵੀ ਇਹ ਡਬਲ ਸਟੋਰੀ ਬਣੀ ਹੋਈ ਹੈ, ਵੀ ਜਦੋਂ ਕੋਈ ਐਵੇਂ ਦਾ ਹੋਇਆ ਤਾਂ ਫਸਟ ਸਟੋਰੀ ਹੈ ਜਿਹੜੀ ਉੱਪਰਲੀ ਹੈ ਵੀ ਉਹਨੂੰ ਨੁਕਸਾਨ ਹੋਏਗਾ, ਥੱਲੇ ਅਸੀਂ ਸੇਫ ਰਹਿ ਲਾਂਗੇ।
ਹੂੰ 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 ਠੀਕ ਹੈ।
ਤਾਂ ਜਿਹੜੇ ਸਿੰਗਲ ਸਟੋਰੀ ਸੀ ਅਸੀਂ ਸਾਰੇ ਸ਼ਿਫਟ ਹੋ ਗਏ, ਹਾਂ ਖਾਲੀ ਕਰਤੇ ਸੀ,
ਖਾਲੀ ਕਰਤੇ, ਮਤਲਬ ਆਸ-ਪਾਸ ਦੇ ਜਿੰਨੇ ਸੀ ਉਹ ਸਾਰੇ ਖਾਲੀ ਹੋ ਗਏ।
ਸਾਰੀ ਖਾਲੀ ਹੋ ਗਈ ਸੀ। ਹਾਂਜੀ,
ਤੇ ਕਹਿੰਦੇ ਵੀ ਜਿਹੜੇ ਨੀਚਲੇ ਘਰ ਕਹਿ ਲਈਏ, ਕਹਿੰਦੇ ਤੁਸੀਂ ਵੀ ਜਿਹੜੇ ਪਹਾੜਾਂ ਤੋਂ ਸੈਂਟਰ ਦੇ ਵਿੱਚ ਬਣੇ ਹੋਏ ਸੀ ਉਹ ਸੇਫ ਸੀ ਤੇ ਉੱਪਰਲਿਆਂ ਦੇ ਥੋੜਾ ਜ਼ਿਆਦਾ ਸੀਗਾ।
ਹਾਂਜੀ, ਉੱਪਰਲਿਆਂ ਦਾ ਥੋੜ੍ਹਾ ਜ਼ਿਆਦਾ ਸੀ, ਕਿਉਂਕਿ ਜਦੋਂ ਉਦੋਂ ਗੋਲਾਬਾਰੀ ਕਰਦੇ ਸੀ ਉੱਧਰੋਂ, ਤਾਂ ਉਹ ਜਿਹੜੇ ਪਹਾੜ ਦੇ ਉੱਪਰ ਬੁਣੇ ਸੀ ਉਹਨਾਂ ਨੂੰ ਜ਼ਿਆਦਾ ਖਤਰਾ ਸੀ।
ਹੂੰ
ਅਤੇ ਉਹ ਸਿੱਧਾ ਉੱਧਰ ਮਿਜ਼ਾਈਲ ਐਵੇਂ ਉਹਨਾਂ ਦੇ ਉੱਪਰ ਆਉਂਦੀ ਸੀ, ਅਤੇ ਜਿਹੜਾ ਨੀਚੇ ਸੀ ਨਾ, ਉਹ ਕੀ ਹੁੰਦਾ ਸੀ, ਪਹਾੜਾਂ ਨਾਲ ਟਕਰਾ ਕੇ ਉਹ ਨੀਚੇ ਗਿਰ ਜਾਂਦੀ ਸੀ, ਤਾਂ ਵਿੱਚ ਜਿਹੜੇ ਸੈਂਟਰ ਵਾਲੇ ਸੀ ਉਹ ਥੋੜ੍ਹੇ ਸੇਫ ਰਹਿ ਜਾਂਦੇ ਸੀ।
ਅੱਛਾ। ਅੱਛਾ,
ਡਰ ਤਾਂ ਉਹਨਾਂ ਨੂੰ ਵੀ ਸੀ, ਨੁਕਸਾਨ ਤਾਂ ਫਿਰ ਵੀ ਉਹਨਾਂ ਨੂੰ ਹੈਗਾ ਸੀ, ਪਰ ਥੋੜ੍ਹਾ ਬਹੁਤਾ ਉੱਥੇ ਇਸ ਚੀਜ਼ ਦਾ ਬਚਾਅ ਸੀ ਉਹਨਾਂ ਨੂੰ, ਪਰ ਨੁਕਸਾਨ ਡਰ ਤਾਂ ਹੈਗਾ ਹੀ ਸੀ, ਕਿਉਂਕਿ ਮੈਂ ਵੀ ਉਸੀ ਘਰ 'ਤੇ ਰਹਿ ਰਿਹਾ ਸੀ ਅਤੇ ਮੈਂ ਬਾਰਡਰ ਦੇ ਬਿਲਕੁਲ ਨੇੜੇ ਸੀਗਾ।
ਨੁਕਸਾਨ ਤਾਂ ਫਿਰ ਵੀ ਹੁੰਦਾ ਸੀ। ਹੂੰ ਹੂੰ ਹੂੰ
ਜਿੱਥੇ ਲੜਾਈ ਸ਼ੁਰੂ ਹੋਈ, ਉਹ ਬਿਲਕੁਲ ਸਾਡੇ ਸੈਂਟਰ ਦੇ ਵਿੱਚ ਘਰ ਸੀਗੇ ਉੱਥੇ।
ਹੂੰ
ਅਤੇ ਸਾਨੂੰ ਧਮਾਕੇ ਦੀ ਆਵਾਜ਼ ਇੰਨੀ ਜ਼ਿਆਦਾ ਆਉਂਦੀ ਸੀ ਕਿ ਜਦੋਂ ਉਹ ਚਾਲੂ ਕਰਦੇ, ਸਟਾਰਟ ਕਰਦੇ ਸੀ ਨਾ ਧਮਾਕੇ ਕਰਨੇ, ਤਾਂ ਉਹ ਸਾਨੂੰ ਪਹਿਲਾਂ ਹੀ ਇੰਨਾ ਡਰ ਪੈ ਜਾਂਦਾ, ਸਾਡੀ ਐਵੇਂ ਜ਼ਮੀਨ ਐ ਧਰਤੀ ਹਿਲਦੀ ਸੀ, ਇੰਨਾ ਸਾਡੇ ਮਨ ਦੇ ਵਿੱਚ ਡਰ ਪੈ ਜਾਂਦਾ ਸੀ।
ਹੂੰ ਅੱਛਾ, ਧਰਤੀ ਹਿਲਦੀ ਸੀ
ਹਾਂਜੀ ਹਾਂਜੀ,
ਤੇ ਮਨ ਦੇ ਵਿੱਚ ਪੂਰਾ ਡਰ ਪੈ ਗਿਆ।
ਪੂਰਾ ਡਰ ਪੈ ਗਿਆ ਸੀ। ਮੈਂ ਤਾਂ ਮਨ ਦੇ ਵਿੱਚ ਇਹ ਸੋਚ ਰਿਹਾ ਸੀ ਵੀ ਮੈਂ ਕਿੱਥੇ ਆ ਕੇ ਫਸ ਗਿਆ, ਵੀ ਮੈਂ ਆਪਣੇ ਉੱਥੇ ਪਟਿਆਲੇ ਹੀ ਰਹਿ ਲੈਂਦਾ ਤਾਂ ਵਧੀਆ ਸੀ।
ਹੂੰ
ਅਤੇ ਮੈਨੂੰ ਪਤਾ ਨਹੀਂ ਸੀ ਵੀ ਇਹ ਚੀਜ਼ ਹੋਣੀ ਹੈ। ਉਹ ਡਰ ਤਾਂ ਹੁੰਦਾ ਹੀ।
ਸੋਚਿਆ ਵੀ ਕੰਮ ਤਾਂ ਕਿਹੜੇ ਆਏ ਸੀ, ਹੋ ਕਿਹੜਾ ਗਿਆ।
ਹਾਂ, ਕੰਮ ਕਿਹੜੇ ਆਏ ਸੀ, ਹੋ ਕਿਹੜਾ ਗਿਆ।
ਤੇ ਮੈਂ ਇੱਕ ਹੋਰ ਗੱਲ ਪੁੱਛਣੀ ਚਾਹਾਂਗਾ, ਉੱਥੇ ਗੁਰਦੁਆਰਾ ਸਾਹਿਬ ਦਾ ਬਹੁਤ ਜ਼ਿਆਦਾ ਕਹਿੰਦੇ ਨੁਕਸਾਨ ਹੋਇਆ, ਗੁਰਦੁਆਰੇ ਦੇ ਗ੍ਰੰਥੀ ਸਾਹਿਬ ਉਹਨਾਂ ਦੀ ਡੈਥ ਹੋ ਗਈ, ਉਹ ਵਾਕਿਆ ਦੱਸੋ, ਤੁਹਾਡੀ ਅੱਖਾਂ ਦੇ ਸਾਹਮਣੇ ਹੀ ਹੋਇਆ?
ਜੀ ਜੀ, ਉਹ ਮੇਰੀ ਅੱਖਾਂ ਦੇ ਸਾਹਮਣੇ ਹੋਇਆ। ਉਹ ਗੁਰਦੁਆਰਾ ਸਾਹਿਬ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ, ਗੁਰਦੁਆਰਾ ਸਾਹਿਬ ਦੇ ਕੋਲ ਅਟੈਕ ਹੋਇਆ।
ਹੂੰ
ਉਹ ਗੁਰਦੁਆਰਾ ਸਾਹਿਬ ਦੇ ਕੋਲ ਇੱਕ ਘਰ ਸੀਗਾ, ਉੱਥੇ ਅਟੈਕ ਹੋਇਆ।
ਅੱਛਾ।
ਗੁਰਦੁਆਰਾ ਸਾਹਿਬ ਦੇ ਉੱਪਰ ਥੋੜ੍ਹਾ ਬਹੁਤਾ ਨੁਕਸਾਨ ਹੋਇਆ, ਜ਼ਿਆਦਾ ਨਹੀਂ ਹੋਇਆ, ਪਰ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਹੈ ਨਹੀਂ ਸੀਗਾ।
ਹੂੰ ਅੱਛਾ, ਉਸ ਟਾਈਮ ਗੁਰਦੁਆਰਾ ਸਾਹਿਬ ਕੋਈ ਨਹੀਂ ਸੀ?
ਗੁਰਦੁਆਰਾ ਕੋਈ ਨਹੀਂ ਸੀਗਾ।
ਕਿੰਨੇ ਕੁ ਵਜੇ ਦਾ ਟਾਈਮ ਸੀ ਉਹ ਜਦੋਂ ਪਤਾ ਲੱਗਿਆ ਤੁਹਾਨੂੰ ਜਾਂ ਉਦੋਂ ਤੁਸੀਂ?
ਸਾਨੂੰ ਮੈਨੂੰ ਤਾਂ ਸਵੇਰੇ ਪਤਾ ਲੱਗਾ ਬਾਰਾਂ ਇੱਕ ਵਜੇ ਤੋਂ ਬਾਅਦ।
ਹੂੰ
ਅਸੀਂ ਫਿਰ ਜਦੋਂ ਉੱਥੇ ਦੇਖਣ ਵਾਸਤੇ ਗਏ ਤਾਂ ਉਹ ਗੁਰਦੁਆਰਾ ਸਾਹਿਬ 'ਤੇ ਜਦੋਂ ਅਟੈਕ ਹੋਇਆ, ਤਾਂ ਉਹ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਘਰ ਸੀ, ਉਸ ਘਰ ਨੂੰ ਨੁਕਸਾਨ ਜ਼ਿਆਦਾ ਹੋਇਆ।
ਠੀਕ ਹੈ। ਹੂੰ
ਉਹ ਘਰ ਦੀ ਛੱਤ ਗਿਰ ਗਈ, ਉਹਦੇ ਵਿੱਚ ਪਿਓ ਪੁੱਤਰ ਦੋ ਬੰਦੇ ਸੀਗੇ।
ਹੂੰ ਹੂੰ ਹੂੰ
ਅਤੇ ਗੁਰਦੁਆਰਾ ਸਾਹਿਬ ਦਾ ਜਿਹੜਾ ਭਾਈ ਜੀ ਸੀ ਨਾ, ਉਹ ਬੇਸਿਕਲੀ ਉੱਥੇ ਉਹ ਕੀਰਤਨ ਵਗੈਰਾ ਕਰਦੇ ਸੀ, ਪੱਕਾ ਉੱਥੇ ਦਾ ਭਾਈ ਜੀ ਨਹੀਂ ਸੀ।
ਹੂੰ
ਉੱਥੇ ਉਹ ਕੀਰਤਨ,
ਅੱਛਾ, ਉਹ ਉਹ ਨਾਮ ਕੀ ਸੀ ਉਹਨਾਂ ਦਾ, ਕੁਝ ਪਤਾ ਯਾਦ ਹੈ?
ਮੈਨੂੰ ਨਾਮ ਨਹੀਂ ਉਹਨਾਂ ਦਾ ਪਤਾ, ਉਹ ਉੱਥੇ ਕੀਰਤਨ ਕਰਦੇ ਸੀ ਕਦੇ ਕਦੇ, ਜਿਵੇਂ ਉੱਥੇ ਕੋਈ ਕੀਰਤਨ ਆ ਗਿਆ ਤਾਂ ਉਹ ਨਾਲ ਬਹਿ ਕੇ ਕੀਰਤਨ ਕਰਦੇ ਸੀ।
ਠੀਕ ਹੈ। ਹੂੰ ਹੂੰ ਠੀਕ ਹੈ।
ਉਹ ਗੁਰਦੁਆਰਾ ਦੇ ਬਾਹਰ ਗਲੀ ਦੇ ਵਿੱਚ ਖੜ੍ਹੇ ਸੀ,
ਅੱਛਾ, ਉਹ ਗੁਰਦੁਆਰਾ ਸਾਹਿਬ ਤੋਂ
ਥੋੜ੍ਹੀ ਜਿਹੀ ਅੱਗੇ ਗਲੀ ਦੇ ਵਿੱਚ ਖੜ੍ਹੇ ਸੀ, ਗੁਰਦੁਆਰੇ ਤੋਂ ਥੋੜ੍ਹੀ ਜਿਹੀ ਅੱਗੇ ਗਲੀ ਦੇ ਵਿੱਚ ਖੜ੍ਹੇ।
ਥੋੜ੍ਹੀ ਜਿਹੀ ਅੱਗੇ ਗਲੀ ਦੇ ਵਿੱਚ ਖੜੇ ਸੀ।
ਅਤੇ ਉਹ ਜਿਸ ਜਿਸ ਘਰ ਦੇ ਉੱਪਰ ਗੋਲਾ ਗਿਰਿਆ ਗੁਰਦੁਆਰੇ ਦੇ ਨਾਲ, ਉਹ ਪਰਿਵਾਰ ਨਾਲ ਗੱਲਾਂ ਕਰ ਰਹੇ ਸੀ ਬਾਹਰ ਖੜ੍ਹੇ ਹੋਏ।
ਜੀ। ਅੱਛਾ,
ਉਹ ਭਾਈ ਜੀ ਬਾਹਰ ਖੜ੍ਹਾ ਸੀ ਅਤੇ ਉਹ ਘਰ ਦੇ ਅੰਦਰ ਖੜ੍ਹੇ ਸੀ। ਅਤੇ ਜਦੋਂ ਗੋਲਾ ਗਿਰਿਆ ਘਰ ਦੇ ਉੱਪਰ, ਤਾਂ ਉਹ ਜਿਹੜੇ ਘਰ ਦੇ ਵਿੱਚ ਬੰਦੇ ਸੀ ਉਹ ਸੇਫ ਰਹਿ ਗਏ, ਉਹਨਾਂ ਦਾ ਬਚਾਅ ਹੋ ਗਿਆ, ਜਦ ਕਿ ਉਹ ਸਾਰੀ ਛੱਤ ਗਿਰ ਗਈ, ਸਾਰਾ ਕੁਝ ਗਿਰ ਗਿਆ, ਪਰ ਜਿਹੜੇ ਭਾਈ ਜੀ ਬਾਹਰ ਖੜ੍ਹੇ ਸੀ ਉਹਨਾਂ ਦੀ ਡੈਥ ਹੋ ਗਈ।
ਠੀਕ ਹੈ। ਹੂੰ ਠੀਕ ਹੈ। ਉਹ ਕਿਵੇਂ ਮਤਲਬ?
ਉਹ ਜਿਹੜੇ ਉਹ ਉਹਨਾਂ ਨੇ ਉਹ ਗੋਲਾ ਵਗੈਰਾ ਜਿਹੜਾ ਗਿਰਿਆ, ਉਹ ਜਦੋਂ ਐਵੇਂ ਫਟਦਾ ਹੈ ਨਾ, ਤਾਂ ਉਹਦੀ ਕੁਛ ਚੀਜ਼ਾਂ ਉਹਨਾਂ ਦੇ ਵਿੱਚ ਜਾ ਕੇ ਉਹ ਜਿਹੜੀ ਬਾਰੂਦ ਹੁੰਦੇ ਵਗੈਰਾ ਹੈ ਨਾ, ਉਹਨਾਂ ਦੇ ਉਹ ਨੁਕਸਾਨ ਪਹੁੰਚਾਇਆ ਉਹਨੇ, ਉਹਦੇ ਕਰਕੇ ਉਹਨਾਂ ਨੂੰ, ਹਾਂ, ਛਰੇ ਕਹਿੰਦੇ, ਹਾਂ ਹਾਂ, ਉਹ ਚੀਜ਼ ਉਹਨਾਂ ਦੇ ਜਾ ਕੇ ਵੱਜੀ ਅਤੇ ਉਹਨਾਂ ਦੀ ਡੈਥ ਹੋ ਗਈ।
ਹੂੰ ਹੂੰ ਜਿਹਨੂੰ ਛਰਰੇ ਕਹਿ ਲੈਂਦੇ, ਵਿੱਚੋਂ ਛਰਰੇ ਨਿਕਲਦੇ ਆ। ਅੱਛਾ, ਤੇ ਉਹ ਗੱਲ ਤਾਂ ਇਸ ਤਰ੍ਹਾਂ ਫੈਲੀ ਸੀ ਕਿ ਭਾਈ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਸੀ ਜਾਂ ਕਈ ਤਰ੍ਹਾਂ ਦੀਆਂ ਗੱਲਾਂ ਉੱਥੇ ਫੈਲੀਆਂ।
ਹਾਂਜੀ। ਨਹੀਂ ਨਹੀਂ ਨਹੀਂ, ਉਹ ਅੰਦਰ ਨਹੀਂ ਸੀਗੇ, ਉਹ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਸੀ। ਉਹ ਗੁਰਦੁਆਰਾ ਸਾਹਿਬ ਦੇ ਕੋਲ ਗਿਰਿਆ ਸੀ, ਗੁਰਦੁਆਰਾ ਸਾਹਿਬ ਦੇ ਅੰਦਰ ਨਹੀਂ ਸੀਗਾ ਕੋਈ ਵੀ। ਨੁਕਸਾਨ ਹੋਇਆ ਗੁਰਦੁਆਰਾ ਸਾਹਿਬ ਦੇ ਥੋੜ੍ਹੇ ਬਹੁਤੇ ਸ਼ੀਸ਼ੇ ਵਗੈਰਾ ਬ੍ਰੇਕ ਹੋਏ ਜਾਂ ਇੱਦਾਂ ਹੋਇਆ, ਪਰ ਜ਼ਿਆਦਾ ਨੁਕਸਾਨ ਨਹੀਂ ਹੋਇਆ।
ਹੂੰ
ਪਰ ਉਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਇਹ ਕੀਤੀ ਸੀ ਵੀ ਅਸੀਂ ਇਹ ਗੁਰਦੁਆਰਾ ਸਾਹਿਬ 'ਤੇ ਅਟੈਕ ਕਰਨਾ।
ਅੱਛਾ, ਨਹੀਂ ਉੱਧਰੋਂ ਤੁਹਾਨੂੰ ਪਾਕਿਸਤਾਨ ਦੇ ਰੇਂਜਰ ਦਿਖਦੇ ਸੀ ਜਿੱਥੋਂ ਤੁਸੀਂ ਤੁਹਾਡਾ ਘਰ ਹੈ?
ਹਾਂਜੀ, ਉਹਨਾਂ ਵੱਲੋਂ ਕੋਸ਼ਿਸ਼ ਇਹ ਸੀ ਕਿਉਂਕਿ, ਹਾਂਜੀ ਹਾਂਜੀ ਜੀ, ਬਿਲਕੁਲ ਪਤਾ ਲੱਗਦਾ ਸੀ।
ਉੱਧਰੋਂ ਵੀ ਪਾਕਿਸਤਾਨ ਹੁਣ ਬੰਬ ਗੇਰਨ ਵਾਲਾ, ਰੇਂਜਰ ਦਾ ਪਤਾ ਲੱਗਦਾ ਸੀ।
ਹਾਂ ਹਾਂਜੀ, ਪਤਾ ਲੱਗਦਾ ਸੀ ਬਿਲਕੁਲ।
ਜਿਹੜਾ ਸਾਡੇ ਵਾਲਾ ਸੀ ਉਹ ਇੱਧਰਲੇ ਪਾਸੇ ਮੂੰਹ ਸੀ, ਜਿਹੜਾ ਉਹਨਾਂ ਦਾ ਸੀ ਉਹ ਇੱਧਰਲੇ ਪਾਸੇ ਸੀਗਾ।
ਕਿਵੇਂ ਕਿਵੇਂ?
ਜਿਹੜੇ ਉਹ ਗੋਲਾਬਾਰੀ ਕਰਦੇ ਸੀ ਸਾਡੇ ਵਾਲੇ ਪਾਸੋਂ ਐਵੇਂ ਇੱਧਰਲੇ ਪਾਸੋਂ ਜਾਂਦੀ ਸੀ, ਤਾਂ ਉਹ ਉਹਨਾਂ ਦਾ ਇੱਧਰਲੇ ਪਾਸੇ ਸੀਗਾ ਤੇ ਉਹ ਸਾਡਾ ਸੈਂਟਰ ਪੈਂਦਾ ਸੀ ਜਦੋਂ ਉਹ ਗੋਲਾਬਾਰੀ ਕਰਦੇ ਸੀ।
ਅੱਛਾ। ਅੱਛਾ।
ਉਹਨਾਂ ਨੇ ਫਿਰ ਪਹਿਲਾ ਜਿਹੜਾ ਅਟੈਕ ਹੈ ਉਹ ਬੱਸ ਸਟੈਂਡ ਦੇ ਉੱਪਰ ਕੀਤਾ, ਪੁੰਛ ਸਿਟੀ ਤੇ।
ਅੱਛਾ, ਠੀਕ ਹੈ।
ਪੁੰਛ ਸਿਟੀ ਦੇ ਬੱਸ ਸਟੈਂਡ ਦੇ ਉੱਪਰ ਕੀਤਾ। ਬੱਸ ਸਟੈਂਡ ਦੇ ਸਿਟੀ ਦੇ ਵਿੱਚ ਉੱਥੇ ਸਾਰੀਆਂ ਦੁਕਾਨਾਂ ਵੀ ਉੱਥੇ ਹੀ ਨੇ ਤੇ ਮੇਨ ਬੱਸ ਸਟੈਂਡ ਵੀ ਉੱਥੇ ਹੈ ਤੇ ਉਹ ਮਾਰਕੀਟ ਕਹਿ ਲਈਏ, ਹਾਂਜੀ।
ਹੂੰ। ਮੇਨ ਮਾਰਕੀਟ ਕਹਿ ਲਈਏ।
ਤੇ ਉੱਥੇ ਲੋਕ ਨਾ ਆਮ ਆਉਂਦੇ ਜਾਂਦੇ ਰਹਿੰਦੇ ਨੇ, ਕਿਉਂਕਿ ਸਮਾਨ ਵੀ ਉੱਥੋਂ ਹੀ ਲੈਣਾ, ਬੱਸਾਂ ਵੀ ਉੱਥੋਂ ਹੀ ਲੈਣੀਆਂ।
ਹੂੰ। ਠੀਕ ਹੈ। ਠੀਕ ਹੈ।
ਇਹ ਮਾਹੌਲ ਕਰਕੇ ਬੱਸਾਂ ਤਾਂ ਬੰਦ ਹੋ ਗਈਆਂ ਸੀ।
ਠੀਕ ਹੈ। ਅੱਛਾ, ਪਹਿਲੇ ਇਹ ਸਵੇਰੇ ਹੀ ਬੱਸਾਂ ਬੰਦ ਹੋ ਗਈਆਂ ਹੋਣੀਆਂ।
ਹਾਂ, ਉਹ ਬੰਦ ਹੋ ਗਈਆਂ ਸੀ ਸਾਰੀਆਂ। ਪਰ ਇਹ ਡਰ ਦਾ ਮਾਹੌਲ ਥੋੜ੍ਹਾ ਬਣਨ ਕਰਕੇ ਕੁਝ ਲੋਕ ਵੈਸੇ ਉੱਥੇ ਫਿਰੀ ਜਾਂਦੇ ਸੀਗੇ।
ਠੀਕ ਹੈ। ਹੂੰ।
ਤੇ ਉਹ ਜਦੋਂ ਉਹਨਾਂ ਨੇ ਉੱਧਰੋਂ ਪਾਕਿਸਤਾਨ ਵੱਲੋਂ ਜਦੋਂ ਉਹਨਾਂ ਨੇ ਗੋਲਾਬਾਰੀ ਕੀਤੀ ਤੇ ਉਹ ਬੱਸ ਸਟੈਂਡ ਦੇ ਉੱਪਰ ਕੀਤੀ ਸਿਟੀ ਦੇ, ਤੇ ਉੱਥੇ ਪੰਜ ਸੱਤ ਲੋਕ ਜਿਹੜੇ ਫਿਰ ਰਹੇ ਸੀ, ਉਹ ਉਹਨਾਂ ਸਾਰਿਆਂ ਦੀ ਡੈਥ ਹੋ ਗਈ।
ਹੂੰ। ਹੂੰ। ਅੱਛਾ, ਵੈਰੀ ਸੈਡ ਯਾਰ।
ਹਾਂਜੀ, ਉਹ ਸਾਰਿਆਂ ਦੀ ਉੱਥੇ ਡੈਥ ਹੋ ਗਈ ਜਦੋਂ
ਇਹ ਇਹ ਕਦੋਂ ਗਿਰਿਆ ਜਿਹੜਾ ਬੱਸ ਸਟੈਂਡ ਵਾਲਾ ਬੰਬ ਸੀ?
ਇਹ ਅਗਲੇ ਦਿਨ ਗਿਰਿਆ ਜੀ।
ਸਵੇਰੇ?
ਹਾਂਜੀ।
ਦਿਨੇ?
ਹਾਂਜੀ, ਜਿਸ ਦਿਨ ਪਹਿਲੇ ਦਿਨ ਲੜਾਈ ਲੱਗੀ ਉਸ ਤੋਂ ਅਗਲੇ ਦਿਨ।
ਓਕੇ, ਸੱਤ ਨਹੀਂ ਅੱਠ।
ਅੱਠ ਦੇ, ਹਾਂਜੀ।
ਇਹ ਉਸ ਦਿਨ ਜਿਹੜਾ ਉਹਨਾਂ ਨੇ ਬੱਸ ਸਟੈਂਡ ਨੂੰ ਵੀ ਟਾਰਗੇਟ ਕੀਤਾ।
ਜੀ ਜੀ।
ਹੋਰ ਕਿੱਥੇ ਕਿੱਥੇ ਟਾਰਗੇਟ ਕੀਤੇ ਉਹਨਾਂ ਨੇ?
ਇਹ ਇੱਕ ਬੱਸ ਸਟੈਂਡ ਕੀਤਾ ਸੀ ਜੀ, ਇਹ ਇੱਕ ਗੁਰਦੁਆਰਾ ਸਾਹਿਬ 'ਤੇ ਕੀਤਾ ਸੀ ਅਤੇ ਇੱਕ ਜਗ੍ਹਾ ਉੱਥੇ ਹੋਰ ਸੀ, ਮੈਨੂੰ ਉਹਦਾ ਨਾਮ ਨਹੀਂ ਪਤਾ।
ਹੂੰ। ਹੂੰ।
ਇਹ ਮਤਲਬ ਕਿ ਉਹ ਬਿਲਕੁਲ ਸਿਟੀ ਦੇ ਸ਼ਹਿਰ ਦੇ ਵਿੱਚ ਆਉਂਦਾ, ਉਹਦੇ 'ਤੇ ਕੀਤਾ ਸੀ ਉਹਨਾਂ ਨੇ।
ਓਕੇ, ਜਿਵੇਂ ਸਿਟੀ ਸੈਂਟਰ ਕਹਿ ਲੈਂਦੇ ਹਾਂ ਆਪਾਂ, ਜਿੱਥੇ ਲੋਕ ਆਮ ਦਿਨਾਂ ਦੇ ਵਿੱਚ ਸਮਾਨ ਸਮੂਨ ਲੈਣ ਜਾਂਦੇ ਨੇ।
ਹਾਂਜੀ ਹਾਂਜੀ, ਬਿਲਕੁਲ ਉਹਦੇ 'ਤੇ ਕੀਤਾ ਜੀ। ਜੀ, ਇਹ ਮੇਰੀ ਭੂਆ ਜੀ ਦੱਸਦੇ ਸੀ, ਕਹਿੰਦੇ ਵੀ ਅਸੀਂ ਨਾ ਪਹਿਲਾਂ ਵੀ ਇਹ ਲੜਾਈਆਂ ਦੇਖੀਆਂ ਨੇ, ਪਰ ਜਿਹੜੀ ਇਹ ਹੁਣ ਲੜਾਈ ਅਸੀਂ ਦੇਖ ਰਹੇ ਹਾਂ ਨਾ, ਵੀ ਕਦੇ ਐਵੇਂ ਨਹੀਂ ਹੋਇਆ ਵੀ ਸਾਡੇ ਘਰਾਂ ਦੇ ਉੱਪਰ ਹਮਲਾ ਹੋਇਆ ਹੋਵੇ।
ਹੂੰ। ਅੱਛਾ।
ਆਪਸ ਦੇ ਵਿੱਚ ਫੌਜ ਲੜਦੀ ਸੀ, ਉਹਨਾਂ ਦੇ ਵੀ ਫੌਜ ਨੂੰ ਨੁਕਸਾਨ, ਸਾਡੀ ਵਾਲੀ ਨੂੰ ਵੀ ਨੁਕਸਾਨ, ਪਰ ਕਹਿੰਦੇ ਸਾਨੂੰ ਸਾਨੂੰ ਘਰ ਘਰ ਵਾਲਿਆਂ ਨੂੰ ਕੋਈ ਖਤਰਾ ਨਹੀਂ ਹੁੰਦਾ ਸੀ ਕਦੇ, ਅਸੀਂ ਆਪਣੇ ਘਰਾਂ 'ਚ ਆਪੇ ਸੇਫ ਰਹਿੰਦੇ ਸੀਗੇ।
ਠੀਕ ਹੈ। ਹੂੰ। ਹੂੰ।
ਪਰ ਕਹਿੰਦੇ ਜਿਹੜੀ ਹੁਣ ਲੜਾਈ ਦੇਖ ਰਹੇ ਨੇ, ਹੁਣ ਸਾਨੂੰ ਆਪਣੀ ਜਾਨਾਂ ਨੂੰ ਖਤਰਾ ਪੈ ਗਿਆ ਵੀ ਸਾਡੇ ਜਿਹੜੇ ਬਿਲਕੁਲ ਸ਼ਹਿਰ ਦੇ ਵਿੱਚ ਗੋਲੇ ਗਿਰ ਰਹੇ ਨੇ, ਵੀ ਸਾਡੇ ਘਰਾਂ 'ਤੇ ਕਦੀ ਐਵੇਂ ਨਹੀਂ ਹੋਇਆ।
ਹੂੰ। ਅੱਛਾ।
ਕਹਿੰਦੇ ਪਹਿਲੀ ਵਾਰੀ ਸਾਨੇ ਐਵੇਂ ਦਾ ਮਾਹੌਲ ਦੇਖਿਆ।
ਸੀਜ਼ ਫਾਇਰ ਕਹਿੰਦੇ ਪਹਿਲਾਂ ਵੀ ਬੜੀ ਵਾਰ ਤੋੜਿਆ ਪਾਕਿਸਤਾਨ ਨੇ, ਆਪਸੀ ਫੌਜਾਂ ਲੜਦੀਆਂ ਸੀ, ਪਰ ਇਸ ਵਾਰ
ਹਾਂਜੀ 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 ਬਿਲਕੁਲ। ਇਸ ਵਾਰ ਜਿਹੜਾ ਉਹਨਾਂ ਨੇ ਆਪਣੇ ਘਰਾਂ 'ਤੇ ਅਟੈਕ ਕੀਤਾ
ਤੇ ਇਹ ਫਿਰ ਡਰ ਦਾ ਮਾਹੌਲ ਬਣ ਗਿਆ ਹੋਣਾ ਪੂਰਾ, ਲੋਕ ਆਮ ਲੋਕ ਤਾਂ ਉੱਥੇ ਥਰ ਥਰ ਕੰਬਦੇ ਹੋਣੇ।
ਸਾਰਾ ਜੀ। ਜਿਹੜੇ ਮੈਂ ਉੱਥੇ ਆਪਣੀ ਅੱਖਾਂ ਨਾਲ ਦੇਖਿਆ ਵੀ ਇੰਨੀ ਹਫੜਾ ਦਫੜੀ ਮੱਚ ਗਈ ਸੀ ਕਿ ਮੈਂ ਸੱਤਰ ਪਰਸੈਂਟ ਜਦੋਂ ਤੱਕ ਮੈਂ ਉੱਥੇ ਸੀ ਪਟਿਆਲੇ ਪਹੁੰਚਣ ਤੋਂ ਪਹਿਲਾਂ, ਮੈਂ ਸੱਤਰ ਪਰਸੈਂਟ ਪੁੰਛ ਖਾਲੀ ਦੇਖਿਆ, ਬਿਲਕੁਲ ਖਾਲੀ ਹੋ ਗਿਆ ਸੀ, ਬਿਲਕੁਲ ਸ਼ਾਂਤ ਹੋ ਗਿਆ ਸੀ।
ਹੂੰ। ਅੱਛਾ।
ਸੱਤਰ ਪਰਸੈਂਟ ਲੋਕ ਖਾਲੀ ਕਰਕੇ ਜੰਮੂ ਚਲੇ ਗਏ, ਕੁਝ ਆਪਣੇ ਰਿਸ਼ਤੇਦਾਰੀਆਂ ਚਲੇ ਗਏ ਜਿਹੜੇ ਜੰਮੂ ਤੋਂ ਬਾਹਰ ਸੀਗੇ, ਅਤੇ ਸਾਰੇ ਉੱਥੋਂ ਨਿਕਲ ਗਏ ਵੀ ਆਪਣੀ ਸੇਫਟੀ ਵਾਸਤੇ।
ਹੂੰ। ਠੀਕ ਹੈ।
ਉਹ ਇੱਕ ਦਿਨ ਜਿਸ ਦਿਨ ਲੜਾਈ ਲੱਗੀ ਹੈ ਉਸ ਦਿਨ ਲੋਕ ਨਿਕਲ ਗਏ, ਅਗਲੇ ਦਿਨ ਅੱਠ ਨੌ ਅੱਠ ਤੋਂ ਨੌ ਤੋਂ ਬਾਅਦ ਤਾਂ ਉੱਥੇ ਟੈਕਸੀਆਂ ਵੀ ਜਾਣੀਆਂ ਬੰਦ ਹੋ ਗਈਆਂ ਸੀ।
ਹੂੰ। ਅੱਛਾ।
ਟੈਕਸੀ ਵਾਲੇ ਕਹਿੰਦੇ ਵੀ ਸਾਡੀ ਜਾਨ ਨੂੰ ਖਤਰਾ, ਅਸੀਂ ਨਹੀਂ ਜਾਵਾਂਗੇ।
ਅੱਛਾ। ਓਕੇ।
ਉਹਨਾਂ ਨੇ ਵੀ ਜਾਣਾ ਹੁੰਦਾ, ਪਰ ਉਹ ਅਗਲੇ ਦਿਨ ਵੀ।
ਮੈਂ ਨਾ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ ਵੀ ਜਿਹੜਾ ਪੁੰਛ ਦਾ ਏਰੀਆ ਹੈ, ਇਹ ਬਿਲਕੁਲ ਬਾਰਡਰ ਦੇ ਨਾਲ ਲੱਗਦਾ ਹੈ?
ਜੀ ਜੀ, ਬਿਲਕੁਲ ਨਾਲ ਲੱਗਦਾ
ਕਿੰਨੀ ਕੁ ਦੂਰ ਜੇ ਬਾਰਡਰ ਗਈ ਉੱਥੋਂ ਹੈਗਾ?
ਬਾਰਡਰ। ਤੁਸੀਂ
ਆਈਡੀਆ ਲਾਈਏ ਆਪਾਂ ਕਿਸੇ ਚੀਜ਼ ਦਾ, ਜਿਵੇਂ ਕਿਲੋ, ਦੋ ਕਿਲੋਮੀਟਰ, ਚਾਰ ਕਿਲੋਮੀਟਰ?
ਹਾਂ, ਲਾ ਲਓ ਚਾਰ ਕਿਲੋਮੀਟਰ ਦੇ ਨੇੜੇ ਤੇੜੇ ਹੋਏਗਾ।
ਅੱਛਾ।
ਹਾਂਜੀ।
ਤੇ ਤੁਸੀਂ ਗੱਲ ਦੱਸ ਰਹੇ ਸੀ ਵੀ ਟੈਕਸੀਆਂ ਵੀ ਆਣੀਆਂ ਬੰਦ ਹੋ ਗਈਆਂ।
ਟੈਕਸੀ ਵੀ ਆਣੀ ਬੰਦ ਹੋ ਗਈ ਸੀ, ਬਿਲਕੁਲ ਜੀ।
ਫਿਰ ਤੁਹਾਡਾ ਸਬੱਬ ਕਿਵੇਂ ਬਣਿਆ ਪਟਿਆਲੇ ਆਉਣ ਦਾ ਜਾਂ ਉੱਥੋਂ ਨਿਕਲਣ ਦਾ, ਜਾਂ ਭੂਆ ਜੀ ਹੋਣੀ ਕਿਵੇਂ, ਭੂਆ ਜੀ ਹੋਣੀ ਉੱਥੇ ਹੀ ਨੇ ਕਿਵੇਂ?
ਮੈਂ ਮੇਰਾ ਸੁਭਾਅ ਹੈ, ਮੇਰੇ ਮਨ ਦੇ ਵਿੱਚ ਤਾਂ ਇੰਨਾ ਡਰ ਪਿਆ ਹੋਇਆ ਸੀ ਵੀ ਮੈਂ ਕਿਸ ਵਾਪਸ ਕਿਵੇਂ ਜਾਵਾਂ। ਤਾਂ ਮੈਂ ਇੱਕ ਦੋ ਟੈਕਸੀ ਵਾਲਿਆਂ ਨੂੰ ਕਾਲ ਕੀਤੀ, ਉਹਨਾਂ ਨੇ ਮੈਨੂੰ ਮਨਾ ਕਰਤਾ।
ਹੂੰ। ਅੱਛਾ।
ਉਹ ਕਹਿੰਦੇ ਵੀ ਅਸੀਂ ਨਹੀਂ ਜਾਣਾ, ਵੀ ਸਾਡੀ ਜਾਨ ਨੂੰ ਵੀ ਖਤਰਾ ਹੈ ਨਾ।
ਠੀਕ ਹੈ। ਹੂੰ।
ਤੇ ਜੇ ਕਿਸੇ ਟੈਕਸੀ ਵਾਲੇ ਨੂੰ ਕਾਲ ਕੀਤੀ ਹੈ ਤਾਂ ਉਹ ਕਹਿੰਦਾ ਮੈਂ ਜੇ ਹਜ਼ਾਰ ਰੁਪਏ ਬੰਦਾ ਲੈਂਦਾ ਤਾਂ ਮੈਂ ਦਸ ਹਜ਼ਾਰ ਰੁਪਏ ਬੰਦਾ ਲਵਾਂਗਾ ਵੀ ਲੈ ਕੇ ਜਾਣ ਦਾ।
ਅੱਛਾ। ਹੂੰ।
ਟੈਕਸੀ ਵਾਲੇ ਐਵੇਂ ਕਰਨ ਲੱਗ ਗਏ। ਤੇ ਕੁਝ ਲੋਕ ਜਿਹੜੇ ਆ ਵੀਹ ਵੀਹ ਹਜ਼ਾਰ ਰੁਪਏ ਦੇ ਕੇ ਵੀ ਗਏ ਨੇ ਉੱਥੋਂ ਪੁੰਛ ਤੋਂ ਜੰਮੂ।
ਠੀਕ ਹੈ। ਉੱਥੋਂ?
ਕੁਝ ਟੈਕਸੀ ਵਾਲੇ ਕਹਿੰਦੇ ਵੀ ਅਸੀਂ ਵੀਹ ਹਜ਼ਾਰ ਲਵਾਂਗੇ, ਦਸ ਹਜ਼ਾਰ ਲਵਾਂਗੇ, ਤੇ ਲੋਕਾਂ ਨੇ ਉੱਥੇ ਕੁਝ ਨੇ ਦਿੱਤੇ ਨੇ ਵੀ ਸਾਡੀ ਜਾਨ ਬਚ ਜਾਵੇ, ਅਸੀਂ ਇੱਥੋਂ ਨਿਕਲ ਜਾਈਏ।
ਹੂੰ।
ਤੇ ਮੈਨੂੰ ਜੇ ਇੱਕ ਦੋ ਟੈਕਸੀ ਵਾਲੇ ਨੇ ਮੈਨੂੰ ਜਵਾਬ ਦਿੱਤਾ। ਫਿਰ ਰੱਬ ਵੱਲੋਂ ਹੈ ਨਾ ਕੋਈ ਸਬੱਬ ਬਣ ਗਿਆ, ਉੱਥੇ ਇੱਕ ਪੁਲਿਸ ਵਾਲਾ ਸੀ, ਉਹਦਾ ਮੋਬਾਈਲ ਖਰਾਬ ਹੋ ਗਿਆ।
ਹੂੰ। ਠੀਕ ਹੈ।
ਤੇ ਮੇਰਾ ਪਟਿਆਲੇ ਦੇ ਵਿੱਚ ਇੱਥੇ ਮੋਬਾਈਲ ਦਾ ਕੰਮ ਹੈ, ਤੇ ਕਿਸੇ ਨੇ ਉਹਨਾਂ ਨੂੰ ਦੱਸਤਾ ਵੀ ਦੁਕਾਨਾਂ ਤਾਂ ਇੱਥੇ ਸਾਰੀਆਂ ਬੰਦ ਨੇ, ਵੀ ਇੱਥੇ ਇੱਕ ਮੁੰਡਾ ਪਟਿਆਲੇ ਤੋਂ ਆਇਆ ਉਹਦਾ ਮੋਬਾਈਲਾਂ ਦਾ ਕੰਮ ਹੈ, ਵੀ ਤੁਹਾਡਾ ਫੋਨ।
ਹਾਂ। ਠੀਕ ਹੈ।
ਉਸ ਪੁਲਿਸ ਵਾਲੇ ਦੀ ਡਿਊਟੀ ਪੁੰਛ ਤੋਂ ਜੰਮੂ ਲਾਤੀ ਅਫਸਰਾਂ ਨੇ, ਤੇ ਉਹਦਾ ਮੋਬਾਈਲ ਦੀ ਟੱਚ ਵਰਕ ਕਰਨੀ ਬੰਦ ਹੋ ਗਈ।
ਠੀਕ ਹੈ। ਠੀਕ ਹੈ।
ਉਹ ਪੁਲਿਸ ਵਾਲਾ ਪਤਾ ਕਰਦਾ ਕਰਦਾ ਮੇਰੇ ਕੋਲ ਘਰੇ ਆ ਗਿਆ ਪੁੰਛ, ਤੇ ਉਹਨੇ ਕਿਹਾ ਵੀ ਮੇਰਾ ਫਿਰ ਮੁੰਡਾ ਰਹਿੰਦਾ ਵੀ ਮੈਂ ਉਹਨੂੰ ਮਿਲਣਾ।
ਹੂੰ।
ਤਾਂ ਮੇਰੀ ਭੂਆ ਜੀ ਨੇ ਨਾ ਕਹਿ ਤਾ ਵੀ ਇੱਥੇ ਨਹੀਂ ਹੈਗਾ, ਤੁਸੀਂ ਚਲੇ ਜਾਓ।
ਹੂੰ। ਹੂੰ।
ਬਾਹਰ ਗੋਲਾਬਾਰੀ ਹੋ ਰਹੀ ਸੀ, ਤੇ ਉਹ ਡਰ ਦੇ ਮਾਰੇ ਮੇਰੀ ਭੂਆ ਜੀ ਨੇ ਮੈਨੂੰ ਜਾਣ ਨਹੀਂ ਦਿੱਤਾ, ਕਹਿੰਦੇ ਮੈਨੂੰ ਬਾਹਰ ਨਹੀਂ ਨਿਕਲਣ ਦਿੱਤਾ, ਕਹਿੰਦੇ ਤੂੰ ਅੰਦਰ ਹੀ ਰਹਿ।
ਹੂੰ। ਅੱਛਾ, ਬਾਹਰ ਹੀ ਨਿਕਲਣ ਦਿੱਤਾ। ਹੂੰ।
ਤੇ ਉਹ ਫਿਰ ਦੁਬਾਰਾ ਆ ਗਿਆ, ਤਾਂ ਮੈਂ ਭੂਆ ਜੀ ਨੂੰ ਕਿਹਾ ਵੀ ਤੁਸੀਂ ਮੈਨੂੰ ਜਾਣ ਦਿਓ, ਵੀ ਪਤਾ ਨਹੀਂ ਕਿਸੇ ਨੂੰ ਜ਼ਰੂਰੀ ਕੰਮ ਨਾ ਹੋਵੇ।
ਹੂੰ। ਹੂੰ।
ਤਾਂ ਮੈਂ ਜਦੋਂ ਬਾਹਰ ਗਿਆ ਦੇਖਿਆ ਉਹ ਪੁਲਿਸ ਵਾਲਾ ਖੜਾ ਸੀ, ਤਾਂ ਉਹਨੇ ਮੈਨੂੰ ਕਿਹਾ ਵੀ ਯਾਰ ਮੇਰਾ ਫੋਨ ਖਰਾਬ ਹੋ ਗਿਆ ਤੇ ਮੇਰੀ ਅਫਸਰਾਂ ਨੇ ਡਿਊਟੀ ਲਾਈ ਹੈ, ਮੈਂ ਜੰਮੂ ਜਾਣਾ।
ਹੂੰ। ਹੂੰ। ਹੂੰ।
ਤਾਂ ਮੈਂ ਉਹਦਾ ਫੋਨ ਚੈੱਕ ਕੀਤਾ, ਤੇ ਮੈਂ ਕਿਹਾ ਜੀ ਵੀ ਇਹ ਤਾਂ ਚੱਲਣਾ ਨਹੀਂ, ਫੋਨ ਤੁਹਾਡਾ ਖੋਲ੍ਹਣਾ ਪਏਗਾ, ਵੀ ਹੁਣ ਮੈਂ ਇੱਥੇ ਤਾਂ ਕਰ ਨਹੀਂ ਸਕਦਾ।
ਹੂੰ। ਹੂੰ।
ਤਾਂ ਉਸ ਪੁਲਿਸ ਵਾਲੇ ਨੂੰ ਮੈंने ਕਿਹਾ ਵੀ ਤੁਸੀਂ ਜੰਮੂ ਜਾ ਰਹੇ ਹੋ, ਵੀ ਮੈਂ ਵੀ ਪਟਿਆਲੇ ਵਾਪਸ ਜਾਣਾ, ਵੀ ਤੁਸੀਂ ਮੈਨੂੰ ਆਪਣੇ ਨਾਲ ਲੈ ਚੱਲੋ, ਮੈਂ ਜੰਮੂ ਤੁਹਾਡਾ ਫੋਨ ਠੀਕ ਕਰਦਾ, ਉੱਥੇ ਮਾਰਕੀਟ ਸਾਰੀ ਖੁੱਲ੍ਹੀ ਹੈ, ਤੇ ਕਿਸੇ ਦੁਕਾਨ 'ਤੇ ਜਾ ਕੇ ਫੋਨ ਠੀਕ ਕਰਦੇ, ਨਾਲੇ ਮੈਂ ਚਲਾ ਜਾਵਾਂਗਾ ਤੇ ਨਾਲੇ ਮੈਂ ਆਪਣੇ ਘਰੇ ਪਹੁੰਚ ਜਾਵਾਂਗਾ।
ਹੂੰ। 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 ਹੂੰ।
ਤਾਂ ਉਹ ਪੁਲਿਸ ਵਾਲਾ ਮੈਨੂੰ ਕਹਿੰਦਾ ਵੀ ਆਪਾਂ ਟੈਕਸੀ ਵਾਲੇ ਨੂੰ ਕਾਲ ਕਰ ਲੈਂਦੇ ਹਾਂ, ਜੇ ਕੋਈ ਟੈਕਸੀ ਵਾਲਾ ਮਿਲ ਗਿਆ ਤਾਂ ਠੀਕ ਹੈ, ਜੇ ਨਾ ਮਿਲਿਆ ਮੇਰੀ ਗੱਡੀ ਖੜ੍ਹੀ ਹੈ, ਉਹਦੇ ਵਿੱਚ ਪੈਟਰੋਲ ਪਵਾਵਾਂਗੇ ਤੇ ਤੂੰ ਗੱਡੀ ਚਲਾ ਲਈ ਤੇ ਆਪਾਂ ਜੰਮੂ ਚੱਲਦੇ ਹਾਂ, ਤੇ ਮੇਰੀ ਗੱਡੀ ਉੱਥੇ ਖੜ੍ਹਾ ਦਾਂਗੇ।
ਠੀਕ ਹੈ। ਹੂੰ। ਹੂੰ। ਠੀਕ ਹੈ।
ਫਿਰ ਮੈਂ ਕਿਹਾ ਚਲੋ ਠੀਕ ਹੈ ਜੀ।
ਹੂੰ।
ਫਿਰ ਇੱਕ ਟੈਕਸੀ ਵਾਲੇ ਨੂੰ ਕਾਲ ਕੀਤੀ, ਉਹਨੇ ਮਨਾ ਕਰਤਾ। ਫਿਰ ਕੁਦਰਤੀ ਇੱਕ ਨੂੰ ਹੋਰ ਕੀਤੀ, ਉਹ ਗੁਰਸਿੱਖ ਸੀਗਾ ਸਰਦਾਰ, ਉਹ ਕਹਿੰਦਾ ਕੋਈ ਗੱਲ ਨਹੀਂ ਜੀ, ਵੀ ਮੈਂ ਜੇ ਰੱਬ ਨੇ ਮਾਰਨਾ ਤਾਂ ਮਾਰਨਾ ਹੀ ਹੈ, ਵੀ ਕੋਈ ਡਰ ਨਹੀਂ ਹੈਗਾ, ਵੀ ਮੈਂ ਤੁਹਾਨੂੰ ਲੈ ਚੱਲਦਾ।
ਹੂੰ। ਅੱਛਾ। ਹਾਂ। ਵਾਹ ਜੀ ਵਾਹ।
ਉਹ ਟੈਕਸੀ ਵਾਲਾ ਮੰਨ ਗਿਆ।
ਪੁੰਛ ਤੋਂ ਕਿੰਨਾ ਦੂਰ ਹੈ ਜੰਮੂ?
ਅੱਠ ਘੰਟੇ ਦਾ ਰਸਤਾ ਜੀ।
ਮਤਲਬ ਕਿੰਨੇ ਕਿਲੋਮੀਟਰ ਲਾਈਏ ਆਪਾਂ ਜੇ?
ਦੇਖੋ ਹਿਸਾਬ ਕਿੰਨੇ ਕਿਲੋਮੀਟਰ ਬਣਦਾ।
ਦੋ ਸੌ ਢਾਈ ਸੌ ਕਿਲੋਮੀਟਰ ਬਣ ਜਾਂਦਾ ਹੈ।
ਹਾਂ, ਤਿੰਨ ਤਿੰਨ ਹਾਂ ਤਿੰਨ ਸੌ ਦੇ ਨੇੜੇ ਤੇ ਬਣਦਾ ਜੀ।
ਅੱਛਾ।
ਹਾਂਜੀ। ਤੇ ਉਹ ਫਿਰ ਉਹਨਾਂ ਨਾਲ ਮੈਂ ਉੱਥੇ ਜੰਮੂ ਤੱਕ ਆਇਆ, ਤੇ ਉਹਨਾਂ ਦਾ ਉੱਥੇ ਮੈंने ਮੋਬਾਈਲ ਠੀਕ ਕੀਤਾ, ਉਹ ਆਪਣੀ ਡਿਊਟੀ 'ਤੇ ਗਏ ਤੇ ਮੈਂ ਉੱਥੋਂ ਬੱਸ ਫੜ ਕੇ ਪਟਿਆਲੇ ਤਾਂ ਮੈਂ ਪਹੁੰਚਿਆ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ, ਜਿਹੜਾ ਗੱਡੀ ਵਾਲਾ ਸਾਨੂੰ ਲੈ ਕੇ ਗਿਆ ਪੁੰਛ ਤੋਂ ਜੰਮੂ, ਉਹਨੇ ਮੈਨੂੰ ਕਿਹਾ, ਮੈਨੂੰ ਕਹਿੰਦਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਉੱਥੇ ਬਿਜੀ ਏਰੀਆ ਇੱਕ,
ਹੂੰ। ਜੀ। ਹੂੰ।
ਹੂੰ।
ਵੀ ਉੱਥੇ ਥੋੜ੍ਹਾ ਖਤਰਾ ਹੁੰਦਾ ਵੀ ਉੱਥੇ ਮਿਲਟਰੀ ਵੀ ਲੱਗੀ ਹੁੰਦੀ ਅਤੇ ਉੱਥੇ ਥੋੜ੍ਹਾ ਜਿਹਾ ਡਰ ਵੀ ਹੈਗਾ।
ਹੂੰ।
ਅਤੇ ਉਹ ਕਹਿੰਦੇ ਵੀ ਯਾਰ ਕੋਈ ਗੱਲ ਨਹੀਂ, ਤੂੰ ਸਰਦਾਰ ਹੈ।
ਬਿਲਕੁਲ।
ਮੈਨੂੰ ਕਹਿੰਦੇ ਅੰਮ੍ਰਿਤ ਛਕਿਆ? ਮੈਂ ਕਿਹਾ ਹਾਂਜੀ।
ਹੂੰ।
ਮੈਨੂੰ ਕਹਿੰਦੇ ਤੂੰ ਸਰਦਾਰ ਭਰਾ ਹੈ, ਵੀ ਤੂੰ ਵੀ ਡਰਦਾ ਕਿਉਂ?
ਹੂੰ।
ਮੈਂ ਕਹਿੰਦਾ ਮੈਂ ਵੀ ਸਰਦਾਰ ਅੰਮ੍ਰਿਤ ਛਕਿਆ, ਵੀ ਡਰੀਦਾ ਨਹੀਂ ਉਹਨੂੰ, ਜੇ ਲਿਖੀ ਹੈ ਤਾਂ ਲਿਖੀ ਹੈ, ਕੋਈ ਗੱਲ ਨਹੀਂ।
ਹੂੰ।
ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਇੰਨੀ ਗੱਲ ਕਹਿ ਤੀ ਵੀ।
ਹੂੰ। ਨਹੀਂ, ਰਸਤੇ ਦੇ ਵਿੱਚ ਕੋਈ ਏਰੀਆ ਆਉਂਦਾ ਹੈ
ਹਾਂ, ਉੱਥੇ ਬੀਜੀ ਇੱਕ ਏਰੀਆ ਆਉਂਦਾ, ਉੱਥੇ ਥੋੜ੍ਹਾ ਜਿਹਾ ਡਰ ਜ਼ਿਆਦਾ ਹੁੰਦਾ।
ਬਿਜ਼ੀ ਉਹ?
ਹਾਂ, ਉੱਥੇ ਉਹ ਥੋੜ੍ਹਾ ਬਾਰਡਰ ਏਰੀਆ ਥੋੜ੍ਹਾ ਉਹਦੇ ਜ਼ਿਆਦਾ ਨੇੜੇ ਪੈਂਦਾ।
ਅੱਛਾ, ਤੇ ਉੱਥੇ ਬੰਬ ਗਿਰਨ ਦਾ ਉਹ ਵੀ ਏਰੀਆ ਖਾਲੀ ਹੋ ਗਿਆ ਜੀ ਸਾਰਾ?
ਹੂੰ, ਹਾਂਜੀ ਹਾਂਜੀ, ਥੋੜ੍ਹਾ ਜਿਹਾ। ਹਾਂਜੀ ਹਾਂਜੀ, ਉੱਥੇ ਮਿਲਟਰੀ ਵਗੈਰਾ ਲੱਗੀ ਹੁੰਦੀ ਜ਼ਿਆਦਾਤਰ।
ਹੂੰ।
ਅਤੇ ਉਹ ਫਿਰ ਉਹਨਾਂ ਨੂੰ ਮੈਂ ਜਦੋਂ ਕਿਹਾ ਨਾ, ਉਹ ਮੈਨੂੰ ਕਹਿੰਦੇ ਯਾਰ ਡਰਨਾ ਕੁਛ ਨਹੀਂ ਹੁੰਦਾ। ਮੈਂ ਕਿਹਾ ਚਲੋ ਠੀਕ ਹੈ ਜੀ। ਮੈਂ ਉਹਨਾਂ ਨਾਲ ਗੱਡੀ 'ਚ ਬਹਿ ਗਿਆ।
ਹੂੰ।
ਜਦੋਂ ਅਸੀਂ ਜੰਮੂ ਪੁੰਛ ਤੋਂ ਜੰਮੂ ਜਾ ਰਹੇ ਸੀ, ਰਸਤੇ ਦੇ ਵਿੱਚ ਉਹਨਾਂ ਨੂੰ ਕਾਲ ਆਉਂਦੀ ਹੈ ਡਰਾਈਵਰ ਨੂੰ, ਜਿਹੜਾ ਮੈਨੂੰ ਲੈ ਕੇ ਆਇਆ ਸਰਦਾਰ ਜੀ, ਉਹਨਾਂ ਨੂੰ ਕਾਲ ਆਉਂਦੀ ਵੀ ਤੇਰੇ ਘਰੇ ਗੋਲਾ ਗਿਰ ਗਿਆ ਬੰਬ ਦਾ, ਉਹਨਾਂ ਦੇ ਘਰੇ।
ਹੂੰ। ਹੂੰ। ਅੱਛਾ।
ਅਤੇ ਉਹ ਫੋਨ 'ਤੇ ਗੱਲ ਕਰਦੇ ਕਰਦੇ ਰੋਣ ਲੱਗ ਗਏ। ਤਾਂ ਮੈਂ ਪਿੱਛੇ ਬੈਠਾ ਸੀ ਗੱਡੀ ਦੇ ਅੱਗੇ, ਉਹ ਪੁਲਿਸ ਵਾਲਾ ਬੈਠਾ ਸੀ ਜਿਹਦੇ ਨਾਲ ਮੈਂ ਜਾ ਰਿਹਾ ਸੀ।
ਅੱਛਾ। ਹੂੰ ਹੂੰ।
ਤਾਂ ਮੈਂ ਦੇਖਿਆ ਵੀ ਇਹ ਰੋ ਰਹੇ ਨੇ। ਤਾਂ ਮੈਂ ਪੁੱਛਿਆ ਵੀਰ ਜੀ ਕੀ ਹੋ ਗਿਆ ਉਹਨਾਂ ਨੂੰ? ਤਾਂ ਉਹ ਬੋਲੇ ਨਹੀਂ। ਮੈਂ ਫਿਰ ਦੁਬਾਰਾ ਪੁੱਛਿਆ, ਕਹਿੰਦੇ ਯਾਰ ਮੇਰੇ ਘਰੇ ਗੋਲਾ ਗਿਰ ਗਿਆ। ਅਤੇ ਕਹਿੰਦੇ, ਮੈਂ ਕਿਹਾ ਵੀਰ ਜੀ ਕੋਈ ਨੁਕਸਾਨ ਤਾਂ ਨਹੀਂ ਹੋਇਆ? ਕਹਿੰਦੇ ਯਾਰ ਮੇਰੀ ਭਰਜਾਈ ਘਰੇ ਸੀ, ਵੀ ਉਹਦੀ ਬਾਂਹ ਫ੍ਰੈਕਚਰ ਹੋ ਗਈ ਹੈ।
ਅੱਛਾ।
ਉਹਨਾਂ ਨੇ ਫਿਰ ਆਪਣੇ ਭਰਾ ਨੂੰ ਫੋਨ ਕੀਤਾ, ਕਹਿੰਦੇ ਯਾਰ ਤੂੰ ਨਾ ਜੰਮੂ ਸੇਫ ਹੈ, ਵੀ ਮੈਂ ਆਹ ਸਵਾਰੀਆਂ ਨੂੰ ਵੀ ਲੈ ਕੇ ਜਾ ਰਿਹਾ, ਵੀ ਤੂੰ ਐਵੇਂ ਕਰ ਵੀ ਤੂੰ ਆਪਣੇ ਪਰਿਵਾਰ ਨੂੰ ਲੈ ਕੇ ਆ, ਭਰਜਾਈ ਦਾ ਇਲਾਜ ਵੀ ਜੰਮੂ ਕਰਾ ਲਾਂਗੇ, ਤੂੰ ਆਪਣੇ ਬੱਚੇ ਨੂੰ ਅਤੇ ਤੂੰ ਇੱਥੋਂ ਨਿਕਲੋ ਅਤੇ ਤੁਸੀਂ ਜੰਮੂ ਆ ਜਾਓ।
ਹੂੰ। ਹੂੰ।
ਉਹ ਕਹਿੰਦਾ ਠੀਕ ਹੈ।
ਠੀਕ ਹੈ।
ਉਹਨੇ ਆਪਣਾ ਪਰਿਵਾਰ ਬਿਠਾਇਆ ਗੱਡੀ 'ਚ।
ਅੱਛਾ, ਤੁਹਾਡੇ ਨਾਲ ਹੀ?
ਹਾਂਜੀ, ਨਾ ਨਾ ਸਾਡੇ ਨਾਲ ਨਹੀਂ, ਅਸੀਂ ਤਾਂ ਚਲੇ ਗਏ ਸੀ।
ਅੱਛਾ, ਓਕੇ।
ਉਹ ਦੂਜੀ ਗੱਡੀ ਲੈ ਕੇ ਆਪਣੇ ਭਰਾ ਨੂੰ ਉਹਨੇ ਕਿਹਾ ਵੀ ਤੁਸੀਂ ਨਿਕਲੋ ਇੱਥੋਂ, ਵੀ ਸਾਡੇ ਘਰ ਗੋਲਾ ਗਿਰਿਆ।
ਹਾਂ।
ਉਹਨਾਂ ਦੇ ਮਨ 'ਚ ਡਰ ਪੈ ਗਿਆ ਵੀ ਕਹਿੰਦੇ ਘਰੇ ਲੋਕ ਲਾ ਦਿਓ।
ਹੂੰ।
ਜਦੋਂ ਉੱਥੋਂ ਨਿਕਲੇ, ਉਹਨੇ ਆਪਣੇ ਭਰਾ ਨੂੰ ਕਿਹਾ ਵੀ ਤੁਸੀਂ ਨਿਕਲੋ, ਉਹਦਾ ਭਰਾ ਨਿਕਲ ਗਿਆ।
ਹੂੰ।
ਜਦੋਂ ਉਹਦਾ ਭਰਾ ਉੱਥੋਂ ਪੁੰਛ ਤੋਂ ਨਿਕਲਿਆ, ਥੋੜ੍ਹੀ ਅੱਗੇ ਜਾ ਕੇ ਪੰਪ 'ਤੇ ਤੇਲ ਪਵਾਉਣ ਲੱਗਿਆ।
ਹੂੰ।
ਉਹ ਪੰਪ 'ਤੇ ਤੇਲ ਪਵਾਉਣ ਵਾਸਤੇ ਉਤਰਿਆ, ਪਾਕਿਸਤਾਨ ਵਾਲਿਆਂ ਦਾ ਗੋਲਾ ਆਇਆ ਸਿੱਧਾ ਉਹਨਾਂ ਦੀ ਗੱਡੀ ਦੇ ਕੋਲ।
ਹੂੰ। ਹੂੰ।
ਜਿਹੜਾ ਛੋਟਾ ਬੱਚਾ ਸੀ ਨਾ ਨਾਲ, ਉਹਦਾ ਤਾਂ ਅੱਧਾ ਸਿਰ ਹੀ ਚਲਾ ਗਿਆ ਬੱਚੇ ਦਾ, ਦਸ ਬਾਰਾਂ ਸਾਲ ਦਾ ਬੱਚਾ ਸੀ ਉਹ।
ਅੱਛਾ।
ਜਦੋਂ ਉਹਦੇ ਵਿੱਚੋਂ ਛਰੇ ਨਿਕਲੇ ਨਾ, ਤਾਂ ਉਹ ਬੱਚੇ ਦਾ ਅੱਧਾ ਸਿਰ ਚਲਾ ਗਿਆ ਛੋਟੇ ਜਿਹੇ ਦਾ। ਅਤੇ ਜਿਹੜਾ ਗੱਡੀ ਲੈ ਕੇ ਆ ਰਿਹਾ ਸੀ, ਅਤੇ ਉਹ ਉਹਦੇ ਉਹਦੀ ਸਾਰਾ ਸਰੀਰ ਉਹਦਾ ਡੈਮੇਜ ਹੋ ਗਿਆ ਉੱਥੇ, ਸੀਰੀਅਸ ਹੋ ਗਿਆ ਬਹੁਤ ਜ਼ਿਆਦਾ। ਅਤੇ ਜਿਹੜੀ ਭਰਜਾਈ ਸੀ ਉਹਦਾ ਪਹਿਲੀ ਬਾਂਹ ਫ੍ਰੈਕਚਰ ਸੀ, ਉਹ ਵੀ ਸੀਰੀਅਸ ਹੋ ਗਈ। ਅਤੇ ਬੱਚਾ ਜਿਹੜਾ ਉਹ ਥਾਂ 'ਤੇ ਖਤਮ ਹੋ ਗਿਆ, ਉਹਦਾ ਤਾਂ ਸਿਰ ਹੀ ਅੱਧਾ ਚਲਾ ਗਿਆ ਨਾ। ਅਤੇ ਹੁਣ ਅੱਜ ਵੀ ਉਹ ਜਿਹੜਾ ਗੱਡੀ ਵਾਲਾ ਉਹਨੂੰ ਜੰਮੂ ਰੈਫਰ ਕੀਤਾ ਸੀ, ਜੰਮੂ ਤੋਂ ਹੁਣ ਅੰਮ੍ਰਿਤਸਰ ਲੈ ਕੇ ਗਏ ਨੇ, ਵੀ ਉਹ ਹਜੇ ਤੱਕ ਠੀਕ ਨਹੀਂ ਹੋਇਆ ਪਰਿਵਾਰ।
ਹੂੰ।
ਅਤੇ ਉਹ ਜਿਹੜਾ ਮੈਨੂੰ ਗੱਡੀ 'ਤੇ ਲੈ ਕੇ ਜਾ ਰਿਹਾ ਸੀ, ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਤੁਹਾਡੇ ਪਰਿਵਾਰ ਨਾਲ ਐਵੇਂ ਹੋ ਗਿਆ। ਤਾਂ ਉਹ ਰਸਤੇ 'ਚ ਕਹਿੰਦਾ ਯਾਰ ਮੈਂ ਘਰੇ ਗੋਲਾ ਗਿਰਿਆ, ਸ਼ਾਇਦ ਉਹ ਘਰੇ ਬੈਠੇ ਰਹਿੰਦੇ, ਮੈਂ ਨਾ ਕਹਿੰਦਾ ਤਾਂ ਇਹ ਚੀਜ਼ ਨਹੀਂ ਹੁੰਦੀ। ਜੰਮੂ ਤੱਕ ਅਸੀਂ ਉਹ ਗ ਜਿਹੜੇ ਮੈਨੂੰ ਡਰਾਈਵਰ ਲੈ ਕੇ ਆ ਰਹੇ ਸੀ, ਜੰਮੂ ਤੱਕ ਅਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਤੁਹਾਡੇ ਪਰਿਵਾਰ ਨਾਲ ਇੰਨਾ ਵੱਡਾ ਹਾਦਸਾ ਹੋਇਆ। ਉਹਨਾਂ ਨੂੰ ਇਹ ਕਿਹਾ ਵੀ ਨੋਰਮਲ ਗੋਲਾ ਗਿਰਿਆ ਸੀ ਅਤੇ ਉਹ ਠੀਕ ਨੇ, ਹੋਸਪਿਟਲ ਐਡਮਿਟ ਕਰਾਇਆ ਮਾੜੀ ਮੋਟੇ ਇਲਾਜ ਕਰਾਉਣ ਵਾਸਤੇ। ਪਰ ਜਦ ਕਿ ਉਹਨਾਂ ਦੇ ਪਰਿਵਾਰ ਬੱਚਾ ਤਾਂ ਉਹ ਛੋਟਾ ਖਤਮ ਹੋ ਗਿਆ ਸੀ। ਅਤੇ ਉਹ ਬਾਰ-ਬਾਰ ਫੋਨ 'ਤੇ ਮੈਂ ਪਿੱਛੇ ਬੈਠਾ ਸੁਣ ਰਿਹਾ ਸੀ, ਉਹ ਇੱਕੋ ਗੱਲ ਕਹੀ ਜਾਂਦੇ ਸੀ ਬੱਚਾ ਠੀਕ ਹੈ, ਬੱਚਾ ਠੀਕ ਹੈ, ਜਦ ਕਿ ਉਹ ਬੱਚਾ ਖਤਮ ਹੋ ਚੁੱਕਿਆ ਸੀ। ਮੈਨੂੰ ਮੇਰੇ ਜਿਹੜੇ ਰਿਸ਼ਤੇਦਾਰ ਹੈ ਉਹਨਾਂ ਨੇ ਕਾਲ ਕਰਕੇ ਦੱਸਿਆ ਵੀ ਜਿਹੜਾ ਤੈਨੂੰ ਲੈ ਕੇ ਜਾ ਰਿਹਾ ਇਹਨਾਂ ਦਾ ਪਰਿਵਾਰ ਖਤਮ ਹੋ ਗਿਆ, ਵੀ ਉਹ ਜਿਹੜਾ ਇੱਕ ਸੀਰੀਅਸ ਹੈ ਇਹਨਾਂ ਦਾ ਭਰਾ ਅਤੇ ਦੂਜਾ ਬੱਚੇ ਦਾ ਅੱਧਾ ਸਿਰ ਹੀ ਚਲਾ ਗਿਆ, ਉਹਦੀ ਡੈਥ ਹੋ ਗਈ।
ਹੂੰ।
ਵੀ ਐਵੇਂ ਤਾਂ ਮੈਂ ਮਾਹੌਲ ਦੇਖ ਕੇ ਆਇਆ ਤੇ ਮੇਰੇ ਮਨ 'ਚ ਇੰਨਾ ਡਰ ਪੈ ਗਿਆ ਸੀ ਤੇ ਉੱਥੇ ਦੇ ਲੋਕਾਂ ਵਿੱਚ ਵੀ ਇੰਨਾ ਡਰ ਪੈ ਗਿਆ। ਉਹ ਕਹਿੰਦੇ ਵੀ ਸਾਨੂੰ ਅੱਗੇ ਕਦੇ ਨਹੀਂ ਇੰਨਾ ਡਰ ਪਿਆ, ਵੀ ਸਾਨੂੰ ਇਹ ਹੁੰਦਾ ਸੀ ਮਿਲਟਰੀ ਸਾਂਭ ਲਏਗੀ, ਮਿਲਟਰੀ ਕਰ ਲਏਗੀ, ਪਰ ਕਹਿੰਦੇ ਇਸ ਵਾਰ ਸਾਡੇ ਉੱਪਰ ਅਟੈਕ ਕੀਤਾ ਉਹਨਾਂ ਨੇ।
ਹੂੰ ਭੂਆ ਜੀ ਹੋਣੀ, ਤੁਹਾਡਾ ਪਰਿਵਾਰ ਉਹ ਸੇਫ ਹੈ ਉੱਥੇ?
ਹਾਂਜੀ, ਸੇਫ ਹੈ ਉਹ। ਕੁਛ ਲੋਕ ਅੱਧੇ ਜੰਮੂ ਚਲੇ ਗਏ ਤੇ ਕੁਛ ਤੁਹਾਨੂੰ ਦੱਸਿਆ ਉੱਥੇ ਡਬਲ ਸਟੋਰੀ ਬਣੀ ਹੋਈ ਹੈ, ਤਾਂ ਕੁਛ ਉਹਨਾਂ ਦੇ ਘਰੇ ਚਲੇ ਗਏ ਵੀ ਅਸੀਂ ਥੋੜ੍ਹਾ ਸੇਫ ਰਹੀਏ।
ਹੂੰ
ਬਟ ਉਹ ਆਪਣੇ ਘਰ ਤਾਂ ਨਹੀਂ ਛੱਡ ਕੇ ਗਏ, ਥੋੜ੍ਹੇ ਜਿਹੇ ਜਿਹੜੇ ਘਰ ਰਹਿ ਗਏ, ਅੱਸੀ ਪਰਸੈਂਟ ਪੁੰਛ ਖਾਲੀ ਹੋ ਗਿਆ, ਵੀਹ ਪਰਸੈਂਟ ਲੋਕ ਉਹ ਰਹਿ ਗਏ ਜਿਨ੍ਹਾਂ ਨੇ ਉੱਥੇ ਡੰਗਰ ਵਗੈਰਾ ਰੱਖੇ ਸੀ, ਜਿਨ੍ਹਾਂ ਨੇ ਜਾਨਵਰ ਰੱਖੇ ਸੀ।
ਅੱਛਾ।
ਉਹ ਕਹਿੰਦੇ ਵੀ ਅਸੀਂ ਆਪਣੇ ਡੰਗਰਾਂ ਨੂੰ ਕਿੱਥੇ ਛੱਡ ਕੇ ਜਾਈਏ। ਤੇ ਕੁਛ ਪਰਿਵਾਰ ਇਹ ਜਿਹੇ ਵੀ ਹੈਗੇ ਸੀ ਵੀ ਜੇ ਇੱਕ ਘਰ ਉੱਥੇ ਸਰਦਾਰ ਕੋਈ ਕਹਿ ਰਿਹਾ ਨਾ ਮੈਂ ਨਹੀਂ ਜਾਣਾ, ਉਹ ਕਹਿੰਦਾ ਸੀ ਯਾਰ ਮੈਂ ਇਹਨੂੰ ਛੱਡ ਕੇ ਨਹੀਂ ਜਾਣਾ। ਉੱਥੇ ਲੋਕਾਂ 'ਚ ਨਾ ਪਿਆਰ ਬੜਾ, ਉਹ ਆਪਸ ਦੇ ਵਿੱਚ ਪਿਆਰ ਬਹੁਤ ਕਰਦੇ ਨੇ।
ਅੱਛਾ।
ਉਹ ਉਹਨਾਂ ਨੂੰ ਇਹ ਹੁੰਦਾ ਵੀ ਯਾਰ ਇਹ ਨਹੀਂ ਜਾ ਰਿਹਾ ਤਾਂ ਮੈਂ ਵੀ ਨਹੀਂ ਜਾਣਾ। ਉਹ ਆਪਸ ਦੇ ਵਿੱਚ ਉਹਨਾਂ ਦਾ ਇੰਨਾ ਮੋਹ ਪਿਆਰ ਆ, ਇੱਕ ਦੂਸਰੇ ਨੂੰ ਛੱਡ ਕੇ ਨਹੀਂ ਜਾਂਦੇ।
ਵਾਹ ਯਾਰ।
ਉਹ ਕਹਿੰਦਾ ਇੱਕ ਬੰਦਾ ਮੈਂ ਦੇਖਿਆ ਉੱਥੇ, ਮੇਰੇ ਰਿਸ਼ਤੇਦਾਰੀ ਪੈਂਦੀ ਉਹਦੇ ਨਾਲ ਵੀ ਦੂਰ ਦੀ, ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਪਟਿਆਲੇ ਚੱਲਿਆ, ਤੁਸੀਂ ਮੇਰੇ ਨਾਲ ਚੱਲੋ ਵੀ ਇੱਥੇ ਤੁਸੀਂ ਸੇਫ ਨਹੀਂ ਹੈਗੇ।
ਹੂੰ ਹੂੰ
ਉਹ ਕਹਿੰਦਾ ਯਾਰ ਜੇ ਲਿਖੀ ਹੈ ਨਾ ਤਾਂ ਉੱਥੇ ਵੀ ਲਿਖੀ ਹੈ।
ਹੂੰ ਹੂੰ
ਕਹਿੰਦਾ ਗੱਲ ਐਵੇਂ ਹੈ ਵੀ ਤੁਹਾਡੀ ਗੱਲ ਮੰਨਦੇ ਹਾਂ ਅਸੀਂ ਚਲੇ ਜਾਂਦੇ ਹਾਂ, ਪਰ ਕਹਿੰਦਾ ਯਾਰ ਆਹ ਚਾਰ ਘਰ ਸਾਡੇ ਨਾਲ ਨੇ ਨਾ ਜਿਹੜੇ, ਅਸੀਂ ਇਹਨਾਂ ਨੂੰ ਨਹੀਂ ਛੱਡ ਕੇ ਜਾਣਾ।
ਹੂੰ ਹਾਏ ਹਾਏ ਹਾਏ,
ਕਹਿੰਦਾ ਇਹ ਕਹਿੰਦੇ ਸਾਡੇ ਡੰਗਰ ਪਏ ਨੇ ਇੱਥੇ, ਵੀ ਅਸੀਂ ਡੰਗਰਾਂ ਨੂੰ ਕਿਵੇਂ ਛੱਡੀਏ। ਤੇ ਕਹਿੰਦਾ ਜੇ ਉਹ ਡੰਗਰਾਂ ਕਰਕੇ ਨਹੀਂ ਜਾ ਰਹੇ ਨਾ ਤਾਂ ਅਸੀਂ ਇਹਨਾਂ ਕਰਕੇ ਨਹੀਂ ਜਾ ਰਹੇ।
ਵਾਹ ਯਾਰ, ਕਿਆ
ਇੰਨੇ ਵਧੀਆ ਬੰਦੇ ਨੇ ਵੀ ਉਹਨਾਂ ਨੂੰ ਮੌਤ ਦਾ ਇੰਨਾ ਡਰ ਨਹੀਂ ਜਿੰਨਾ ਉਹਨਾਂ ਨੂੰ ਆਪਸ ਵਿੱਚ ਪਿਆਰ ਦਾ ਡਰ ਸੀ ਵੀ ਸਾਡਾ ਵੀ ਇਹ ਪਿਆਰ ਨਾ ਖਰਾਬ, ਪਿਆਰ ਨਾ ਖਤਮ।
ਹਾਏ ਹਾਏ, ਪਿਆਰ ਨਾ ਖਤਮ ਹੋਵੇ, ਪਿਆਰ ਨਾ ਟੁੱਟ ਜਾਏ।
ਤੇ ਮੈਂ ਇੱਥੇ ਆ ਕੇ ਜਦੋਂ ਪਟਿਆਲੇ ਪਟਿਆਲੇ ਆਉਣ ਤੋਂ ਬਾਅਦ ਉੱਥੇ ਹੋਰ ਜ਼ਿਆਦਾ ਮਾਹੌਲ ਖਰਾਬ ਹੋ ਗਿਆ। ਮੇਰੇ ਨਾਲ ਫੋਨ 'ਤੇ ਉਹਨਾਂ ਦੀ ਗੱਲ ਹੁੰਦੀ ਰਹੀ, ਤਾਂ ਮੈंने ਉਹਨਾਂ ਨੂੰ ਇੰਨਾ ਜ਼ੋਰ ਪਾਇਆ ਵੀ ਤੁਸੀਂ ਹਜੇ ਵੀ ਟਾਈਮ ਹੈਗਾ, ਆ ਜਾਓ, ਆ ਜਾਓ, ਕਿਸੇ ਤਰ੍ਹਾਂ ਆ ਜਾਓ, ਟੈਕਸੀ ਵਾਲਾ ਪੈਸੇ ਜ਼ਿਆਦਾ ਲੈ ਰਿਹਾ, ਦੇ ਕੇ ਆ ਜਾਓ, ਵੀ ਇੱਥੇ ਤੁਸੀਂ ਸੇਫ ਰਹੋਗੇ।
ਹੂੰ ਠੀਕ ਹੈ, ਆ ਜਾਓ। ਹੂੰ
ਤਾਂ ਉਹ ਮੈਨੂੰ ਇੱਕੋ ਹੀ ਗੱਲ ਕਹਿੰਦੇ ਨੇ ਵੀ ਸਾਡੇ ਦੂਜੇ ਦੂਜੇ ਘਰ ਮੰਨ ਜਾਣ, ਤੂੰ ਫੋਨ ਕਰ ਲੈ ਜਿਹੜੇ ਨਹੀਂ ਆਉਣਾ ਚਾਹੁੰਦੇ, ਵੀ ਜੇ ਉਹ ਆ ਜਾਂਦੇ ਅਸੀਂ ਆ ਜਾਂਗੇ, ਅਸੀਂ ਉਹਨਾਂ ਨੂੰ ਛੱਡ ਕੇ ਨਹੀਂ ਆਉਣਾ।
ਅੱਛਾ। ਹੁਣ ਜਦੋਂ ਸੀਜ਼ ਫਾਇਰ ਹੋ ਗਿਆ, ਬੰਦ ਹੋ ਗਈ ਜੰਗ, ਹੁਣ ਕਿਵੇਂ ਦਾ ਮਾਹੌਲ ਹੈ ਉੱਥੇ?
ਜੀ। ਹੁਣ ਮਾਹੌਲ ਠੀਕ ਹੈ। ਮੇਰੀ ਅੱਜ ਵੀ ਫੋਨ 'ਤੇ ਗੱਲ ਹੋਈ ਸੀ ਤਾਂ ਥੋੜ੍ਹੀ ਬਹੁਤੀ ਮਾਰਕੀਟ ਖੁੱਲ੍ਹਣੀ ਸ਼ੁਰੂ ਹੋਈ ਹੈ, ਪਰ ਹਜੇ ਵੀ ਲੋਕਾਂ 'ਚ ਡਰ ਹੈਗਾ।
ਹੂੰ
ਜਿਹੜੇ ਲੋਕ ਉੱਥੋਂ ਗਏ ਆ ਹਜੇ ਤੱਕ ਵਾਪਸ ਨਹੀਂ ਆਏ। ਅੱਸੀ ਪਰਸੈਂਟ ਜਿਵੇਂ ਪੁੰਛ ਖਾਲੀ ਹੋਇਆ ਸੀ ਤਾਂ ਸਮਝੋ ਤੀਹ ਪਰਸੈਂਟ ਲੋਕ ਵਾਪਸ ਆ ਗਏ ਨੇ, ਤਾਂ ਪੰਜਾਹ ਪਰਸੈਂਟ ਹਜੇ ਵੀ ਨਹੀਂ ਵਾਪਸ ਆਏ।
ਹੂੰ ਹੂੰ ਅੱਛਾ।
ਉਹ ਹਜੇ ਵੀ ਉੱਥੇ ਹੀ ਨੇ। ਉਹਨਾਂ ਨੂੰ ਇਹ ਆ ਵੀ ਕੱਲ੍ਹ ਨੂੰ ਕੁਝ ਹੋ ਨਾ ਜਾਵੇ, ਜਦ ਕਿ ਇਹ ਸਾਰਾ ਕੁਝ ਹੁਣ ਖਤਮ ਹੋ ਗਿਆ। ਪਰ ਫਿਰ ਵੀ ਜਿਹੜਾ ਬੰਦਾ ਨੇੜੇ ਰਿਹਾ ਹੁੰਦਾ ਨਾ, ਜਿਹਨੇ ਨੇੜੇ, ਜਿਵੇਂ ਮੈਂ ਨੇੜੇ ਦੇਖੀ ਹੈ, ਹੁਣ ਤੁਸੀਂ ਹੋ, ਤੁਸੀਂ ਇੱਥੇ ਬੈਠੇ ਹੋ, ਕੋਈ ਵੀ ਹੈ, ਤੁਸੀਂ ਇਹ ਚੀਜ਼ ਨਹੀਂ ਸਮਝ ਸਕਦੇ।
ਹੂੰ
ਹੁਣ ਜਿਹੜੇ ਇੱਥੇ ਲੋਕ ਸੀ ਨਾ, ਮੈਂ ਜਦੋਂ ਇੱਥੇ ਆਇਆ ਤਾਂ ਮੈਂ ਦੇਖਿਆ ਸੀ ਇਸ ਚੀਜ਼ ਨੂੰ ਮਜ਼ਾਕ 'ਚ ਲੈ ਰਹੇ ਸੀ।
ਹਾਂ, ਸਹੀ ਗੱਲ ਹੈ। ਹੂੰ
ਮੈਂ ਦੇਖਦਾ ਸੀ ਰੀਲਾਂ ਬਣਾਉਂਦੇ ਸੀ, ਸਟੇਟਸ ਬਣਾਉਂਦੇ ਸੀ, ਹੈ ਨਾ, ਅਤੇ ਉਹ ਮਜ਼ਾਕ 'ਚ ਲੈਂਦੇ ਸੀ ਵੀ ਲੜਾਈ ਹੋ ਰਹੀ ਹੈ।
ਹੂੰ ਹੂੰ
ਪਰ ਉਹ ਮੈਂ ਆਪਣੀ ਅੱਖੀਂ ਦੇਖ ਕੇ ਆਇਆ ਹੋਇਆ ਸੀ, ਮੈਨੂੰ ਪਤਾ ਸੀ ਉਹ ਡਰ ਕੀ ਹੈ। ਤਾਂ ਮੈਂ ਉਹ ਰੀਲਾਂ ਦੇਖ ਕੇ ਕਹਿੰਦਾ ਸੀ, ਮੈਂ ਕਿਹਾ ਇਹ ਮਜ਼ਾਕ ਕਰ ਰਹੇ ਨੇ, ਜਿਹੜੀ ਚੀਜ਼ ਉੱਥੇ ਬੀਤੀ ਹੈ ਉਹਨਾਂ 'ਤੇ, ਜੇ ਸਾਡੇ 'ਤੇ, ਜੇ ਇਹਨਾਂ ਨੂੰ ਪਤਾ ਲੱਗ ਜਾਣਾ ਤਾਂ ਇਹਨਾਂ ਨੂੰ ਪਤਾ ਲੱਗ ਜਾਏ ਮਜ਼ਾਕ ਕਰਨਾ ਚਾਹੀਦਾ ਕਿ ਨਹੀਂ ਵੀ।
ਤੇ ਭੂਆ ਜੀ ਹੋਣੀ ਕਹਿੰਦੇ ਨੇ ਵੀ ਅਸੀਂ ਆਉਣਾ ਨਹੀਂ,
ਹਾਂਜੀ, ਉਹ ਕਹਿੰਦੇ ਅਸੀਂ ਨਹੀਂ ਆਉਣਾ। ਉਹ ਸਿਰਫ ਉਹਨਾਂ ਦਾ ਕਾਰਨ ਇਹ ਸੀ ਵੀ ਜਿਹੜੇ ਚਾਰ ਘਰ ਸਾਡੇ ਨਾਲ ਬੈਠੇ ਨੇ ਉਹ ਸਿੱਖ ਭਰਾ ਨੇ, ਉਹਨਾਂ ਦੇ ਘਰ ਡੰਗਰ ਰੱਖੇ ਨੇ, ਉਹ ਕਹਿੰਦੇ ਅਸੀਂ ਡੰਗਰਾਂ ਕਰਕੇ ਨਹੀਂ ਜਾਣਾ, ਅਤੇ ਉਹ ਜਿਹੜੇ ਬਾਕੀ ਚਾਰ ਘਰ ਸੀ ਉਹ ਕਹਿੰਦੇ ਅਸੀਂ ਇਹਨਾਂ ਕਰਕੇ ਨਹੀਂ ਜਾਣਾ।
ਉਹ ਕਹਿੰਦੇ ਜੇ ਆਣੀ ਹੈ ਤਾਂ
ਆਉਣੀ ਤਾਂ ਇੱਥੇ ਹੀ ਆਏ ਨੇ, ਕਹਿੰਦੇ ਅਸੀਂ ਇਹਨਾਂ ਨੂੰ ਛੱਡ ਕੇ ਨਹੀਂ ਜਾਣਾ।
ਤੇ ਹੁਣ ਠੀਕ ਨੇ ਸਾਰੇ? ਹੁਣ ਗੱਲਬਾਤ ਹੁੰਦੀ ਹੈ?
ਹਾਂਜੀ, ਹੁਣ ਠੀਕ ਨੇ ਸਾਰੇ। ਹਾਂਜੀ, ਗੱਲਬਾਤ ਮੇਰੀ ਹੁੰਦੀ ਰਹਿੰਦੀ ਹੈ, ਠੀਕ ਨੇ।
ਆਪਣੇ ਤਾਂ ਨਹੀਂ ਕਿਸੇ ਦੇ ਘਰ ਗੋਲਾ ਗੋਲਾ ਗਿਰਿਆ?
ਨਹੀਂ, ਕਿਸੇ ਦੇ ਘਰ ਨਹੀਂ ਆਇਆ, ਵਾਹਿਗੁਰੂ ਦੀ ਕਿਰਪਾ ਰਹੀ ਹੈ। ਪਰ ਦੇਖੋ ਜਿਹੜੇ ਜਿਨ੍ਹਾਂ ਦੇ ਹੋਈ ਹੈ ਉਹ ਵੀ ਸਾਰੇ ਹੈ ਨਾ ਆਪਣੇ ਭਰਾ ਵਰਗੇ ਸੀ ਸਾਰੇ, ਪਰਿਵਾਰ ਸਾਰਿਆਂ ਦੇ ਇੱਕੋ ਜਿਹੇ ਹੁੰਦੇ।
ਹੂੰ
ਦੁੱਖ ਤਾਂ ਹੈਗਾ ਹੀ ਹੈ ਵੀ ਉਹਨਾਂ ਨਾਲ ਵੀ ਐਵੇਂ ਦਾ ਹੋਇਆ।
ਪਰ ਜਿਹੜੀ ਤੁਸੀਂ ਗੱਲ ਦੱਸੀ ਵੀ ਭੂਆ ਜੀ ਹੋਣੀ ਕਹਿੰਦੇ ਵੀ ਪਹਿਲਾਂ ਸਾਡੇ ਤੇ ਕੋਈ ਖਤਰਾ ਨਹੀਂ ਹੁੰਦਾ ਸੀ, ਪਰ ਹੁਣ ਜਿਹੜਾ ਖਤਰਾ ਉਹ
ਖਤਰਾ ਨਹੀਂ ਸੀ, ਬਿਲਕੁਲ ਇਹ ਰਾਈਟ ਹੈ ਜੀ। ਕਿਉਂਕਿ ਜਿਸ ਦਿਨ ਪਹਿਲੇ ਦਿਨ ਲੜਾਈ ਹੋਈ ਹੈ ਤਾਂ ਮੈਂ ਭੂਆ ਜੀ ਨਾਲ ਗੱਲਾਂ ਕਰਦਾ ਰਿਹਾ। ਮੈਂ ਕਿਹਾ ਵੀ ਇਹ ਤਜਰਬੇਦਾਰ ਨੇ ਇੱਥੇ, ਹੈ ਨਾ, ਬਜ਼ੁਰਗ ਨੇ।
ਹੂੰ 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 ਹੂੰ
ਤਾਂ ਮੈਂ ਉਹਨਾਂ ਨੂੰ ਪੁੱਛਦਾ ਰਿਹਾ ਵੀ ਭੂਆ ਜੀ, ਤੁਸੀਂ ਇੱਥੇ ਬੈਠੇ ਹੋ, ਵੀ ਤੁਸੀਂ ਕਦੀ ਪਹਿਲਾਂ ਵੀ ਐਵੇਂ ਦੇ ਦੇਖੇ?
ਹੂੰ
ਤਾਂ ਮੇਰੀ ਭੂਆ ਜੀ ਮੈਨੂੰ ਕਹਿੰਦੇ ਵੀ ਬੇਟਾ, ਅਸੀਂ ਦੇਖੀਆਂ ਹੈਗੀਆਂ ਨੇ ਲੜਾਈਆਂ, ਪਰ ਐਵੇਂ ਦੀ ਲੜਾਈ ਨਹੀਂ ਕਦੇ ਦੇਖੀ ਵੀ ਜਿਹੜੀ ਇਸ ਇਹ ਹੁਣ ਹੋ ਰਹੀ ਹੈ।
ਹੂੰ
ਕਹਿੰਦੇ ਇਸ ਤੋਂ ਪਹਿਲਾਂ ਤਿੰਨ ਜੰਗਾਂ ਦੇਖ ਚੁੱਕੇ, ਪਰ ਐਵੇਂ ਦੀ ਨਹੀਂ ਦੇਖੀ ਕਦੇ ਵੀ ਜਿਹੜੀ ਹੁਣ ਹੋਈ ਹੈ।
ਹੂੰ ਹੂੰ ਹੂੰ
ਕਹਿੰਦੇ ਸਾਡੇ ਘਰਾਂ 'ਤੇ ਅਟੈਕ ਬਹੁਤ ਘੱਟ ਹੋਇਆ, ਕਦੀ ਨਹੀਂ ਇੰਨਾ ਡਰ।
ਹੂੰ
ਕਹਿੰਦੇ ਐਵੇਂ ਨਹੀਂ ਹੋਇਆ ਵੀ ਪੁੰਛ ਖਾਲੀ ਕਰਕੇ ਚਲੇ ਗਏ, ਲੋਕ ਇੱਥੇ ਹੀ ਰਹਿੰਦੇ ਸੀ।
ਅੱਛਾ।
ਕਹਿੰਦੇ ਇਹ ਪਹਿਲੀ ਵਾਰ ਦੇਖ ਰਿਹਾ ਵੀ ਲੋਕ ਭੱਜ ਰਹੇ ਨੇ, ਜਾ ਰਹੇ ਨੇ।
ਹੂੰ
ਤੁਸੀਂ ਮੰਨੋਗੇ ਵੀ ਮੈਂ ਜਿਸ ਦਿਨ ਪਟਿਆਲੇ ਆਉਣਾ ਸੀ ਗੱਡੀ 'ਤੇ, ਮੈਂ ਤਿੰਨ ਚਾਰ ਸੌ ਗੱਡੀ ਮੇਰੇ ਨਾਲ ਨਾਲ ਰਸਤੇ 'ਚ ਜਿਹੜੀ ਪੁੰਛ ਤੋਂ ਜੰਮੂ ਜਾ ਰਹੀ ਸੀ, ਇੰਨੀ ਦੁਨੀਆ ਜਾ ਰਹੀ ਸੀ, ਤਿੰਨ ਚਾਰ ਸੌ ਗੱਡੀ ਹੋਣੀ, ਰਸਤਾ ਜਾਮ ਹੋਇਆ ਹੋਇਆ ਸੀ ਸਾਰਾ ਜੰਮੂ ਦਾ, ਵੀ ਲੋਕ ਐਵੇਂ ਨਿਕਲ ਰਹੇ ਸੀ ਉੱਥੋਂ ਆਪਣੀ ਜਾਨ ਬਚਾ।
ਹੂੰ ਹੂੰ ਅੱਛਾ ਜੀ। ਬਹੁਤ ਬਹੁਤ ਧੰਨਵਾਦ ਸੰਦੀਪ ਗੱਲ ਕਰਨ ਦੇ ਲਈ, ਪਰ ਜਿਹੜੀਆਂ ਗੱਲਾਂ ਤੁਸੀਂ ਦੱਸੀਆਂ ਉਹਨਾਂ ਨੇ ਮੇਰੇ ਵੀ ਲੂਹ ਕੰਡੇ ਖੜ੍ਹੇ ਕਰ ਦਿੱਤੇ ਅਤੇ ਸ਼ਾਇਦ ਜਿਹੜੇ ਕੈਮਰੇ ਦੇ ਪਿੱਛੇ ਖੜ੍ਹੇ ਨੇ ਉਹਨਾਂ ਨੂੰ ਵੀ ਇਸ ਚੀਜ਼ ਦਾ ਲੂਹ ਕੰਡੇ ਖੜ੍ਹ ਦਿੱਤੇ ਹੋਣੇ।
ਜੀ ਸਹੀ,
ਪਰ ਜਿਵੇਂ ਤੁਸੀਂ ਕਿਹਾ ਵੀ ਵਾਕਈ ਜਿਹੜੇ ਦਿਨ ਜਿਸ ਤਨ ਲਾਗੇ ਸੋ ਤਨ ਜਾਣੇ, ਤੁਸੀਂ ਇਹ ਰਿਅਲਾਈਜ਼ ਕਰਕੇ ਆਏ ਹੋ, ਚੀਜ਼ਾਂ ਤੁਸੀਂ ਦੇਖ ਕੇ ਆਏ ਹੋ, ਤੁਹਾਨੂੰ ਤਾਂ ਪਤਾ ਹੈ।
ਸੋ ਤਾਂ ਸਹੀ ਜੀ,
ਜਿਹੜਾ ਬੰਦਾ ਇੱਥੇ ਬੈਠਾ ਉਹ ਤਾਂ ਸਿਰਫ ਗੱਲ ਕਰ ਸਕਦਾ।
ਗੱਲ ਹੀ ਕਰ ਸਕਦਾ, ਬਿਲਕੁਲ ਸਹੀ ਗੱਲ ਹੈ। ਮੈਂ ਉਹੀ ਤੁਹਾਨੂੰ ਕਹਿ ਰਿਹਾ
ਤਾਂ ਫਿਰ ਵੀ ਬਹੁਤ ਬਹੁਤ ਧੰਨਵਾਦ ਸੰਦੀਪ, ਤੁਸੀਂ ਐਜ਼ ਆ ਮੇਰਾ ਫਰੈਂਡ ਤੁਸੀਂ ਮੇਰੇ ਸੱਦੇ 'ਤੇ ਆਏ, ਬਹੁਤ ਬਹੁਤ ਧੰਨਵਾਦ ਵੀਰੇ।
ਜੀ। ਜੀ, Thank you.